ਮੈਂ ਦੱਸ ਦਵਾਂ, ਫ੍ਰੀ ਆਫ ਕਾਸਟ ਬੂਟਾ ਆ ਇਸ ਨਰਸਰੀ ਤੋਂ। ਵਿੱਚ ਇਹਨਾਂ ਦਾ ਮਕਸਦ ਹੈਗਾ ਆ 1 ਬਿਲੀਅਨ ਟਰੀ।
ਹਾਂਜੀ ਭਾਜੀ, 1 ਬਿਲੀਅਨ।
ਆ ਆਂਵਲੇ ਦਾ ਬੂਟਾ ਹੈ, ਆ ਹੈ ਮਹਿੰਦੀ ਦਾ, ਆ ਹੈ ਫਰਮਾ, ਸੰਭਾਲੂ, ਇਮਲੀ, ਰਜੈਣ, ਅੱਗੇ ਹੈ ਪੁੱਤਰਨ ਜੀਵਾ, ਦੇਸੀ ਅੰਬ ਨੇ ਜਿਹੇ, ਸੀਤ ਅਸ਼ੋਕਾ ਅੱਗੇ ਆ ਗਿਆ, ਬੁੱਢਾ ਕੋਕੋਨਟ, ਹਾਰ ਸ਼ਿੰਗਾਰ, ਤੇਂਦੂ ਜਾਂ ਕੇਂਡੂ, ਗੱਬ ਹੈ, ਅਜੈਣ, ਖਿਰਨੀ, ਆ ਹੈ ਜੀ ਗੰਭੀਰਾ, ਮਰੋੜ ਫਲੀ, ਮਹੂਆ, ਤੋਤਾ ਫੁੱਲ, ਤੇ ਚਿੱਟੀ ਸਰੀ, ਚਿੱਟੀ ਸਰੀ, ਢੱਕ, ਕਾਲੀ ਸਰੀ, ਪੀਲੂ, ਲਓ ਜੀ ਪੀਲੂ, ਨਰਮ ਰੋਜ਼ਾ, ਲਸੂੜਾ, ਲਸੂੜੀ, ਬਿੱਲ, ਚਿੱਟਾ ਅੱਕ, ਟਾਹਲੀ, ਟਾਹਲਾ, ਬਰਨਾ, ਪਿਲਖਣ, ਕਿਹੜੇ ਕਿਹੜੇ ਸ਼ਤੂਤ।
ਜੀ ਸਾਡਾ ਬਹੁਤ ਬਹੁਤ
ਪਰ ਟਾਹਲੀ ਤੇ ਦੇਖੀ ਆ, ਪਰ ਟਾਹਲਾ ਨਹੀਂ ਦੇਖਿਆ।
ਹਾਂ, ਇਹ ਟਾਹਲਾ ਹੈਗਾ ਜੀ, ਚਿੱਟਾ ਅੱਕ ਆ ਗਿਆ। ਇਹ ਮੈਡੀਸਨਲ ਗੁਣ ਰੱਖਦਾ ਬਹੁਤ ਜ਼ਿਆਦਾ। ਇਹ ਅੱਕ ਚਿੱਟੇ ਫੁੱਲ ਆ, ਇਹ ਕੋਈ ਨਹੀਂ ਤਿਆਰ ਕਰਦਾ, ਪੰਜਾਬ 'ਚ ਆਪਣੇ ਕੋਲ ਹੀ ਹੁੰਦਾ ਇਹ।
ਆਹ ਵਾਲਾ
ਆਹ ਚਮਰੌੜ ਆ ਜੀ, ਇਹਦੇ ਛੋਟੇ ਛੋਟੇ ਫਲ ਲੱਗਦੇ, ਪੰਛੀ ਬੜਾ ਖੁਸ਼ ਹੋ ਕੇ ਖਾਂਦੇ ਆ। ਇਹ ਵੀ ਪੰਜਾਬ ਦਾ ਵਿਰਾਸਤੀ ਆ ਗੂੰਦਣੀ ਛੋਟੀ ਜਿਹੀ, ਹਾਂ ਇਹ ਲੋਪ ਹੋ ਚੁੱਕੀ ਹੈ ਗੂੰਦਣੀ।
ਲੋਪ ਹੋ ਚੁੱਕੀ ਹੈ।
ਪੁੰਗਰਿਆ ਫਾਲਸਾ ਜੀ, ਇਹ 2 ਮਹੀਨੇ ਤੱਕ ਤੁਹਾਨੂੰ ਮਿਲਣਾ ਸ਼ੁਰੂ ਹੋ ਜੂਗਾ।
ਅੱਛਾ ਜੀ, ਆ ਪੁੰਗਰਿਆ ਹੋਇਆ, ਠੀਕ ਆ।
ਇਹ ਫਾਲਸਾ ਸਾਰਾ ਫਾਲਸੇ ਦਾ ਰੁੱਖ। ਸਾਡੇ ਪੰਜਾਬ ਦੇ ਵਿੱਚ ਪਟਿਆਲੇ ਜ਼ਿਲ੍ਹੇ ਵਿੱਚ ਵੱਡੀਆਂ ਵੱਡੀਆਂ 100-100 ਸਾਲ ਪੁਰਾਣੀ ਇਹ ਜੰਗਲ ਦੀ ਲਿਮੀਆਂ ਖੜੀਆਂ। ਇਹ ਫਰਮਾਹ ਦਾ ਰੁੱਖ ਹੈ ਜੀ।
ਲਓ ਜੀ, ਆਹ ਆ ਜੰਡ। ਹਾਂ, ਨੰਬਰ ਥੱਲੇ ਡਿਸਪਲੇ ਕਰਦਾ, ਫੋਨ ਕਰਕੇ ਸਮਾਂ ਲੈ ਕੇ ਹੀ ਆਇਓ ਜਿਨ੍ਹਾਂ ਨੂੰ ਬੂਟੇ ਚਾਹੀਦੇ ਹੋਣ। ਦੋਸਤੋ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, PR Punjab ਤੇ ਸਵਾਗਤ ਹੈ। ਬਾਈ ਡਾਕਟਰ ਰਜਨੀਸ਼ ਜੀ ਸਾਡੇ ਨਾਲ ਨੇ, ਪਿੰਡ ਲੰਗਿਆ, ਪਟਿਆਲੇ ਦੇ ਬਿਲਕੁਲ ਨਾਲ ਆ ਇਹ ਪਿੰਡ, ਪਟਿਆਲੇ ਜ਼ਿਲ੍ਹੇ 'ਚ ਹੀ ਪੈਂਦਾ ਆ। ਇਹ Round Glass Foundation ਵਾਲੇ ਡਾਕਟਰ ਸਾਹਿਬ ਨੇ ਸਾਡੇ। ਅਸੀਂ ਇਹਨਾਂ ਦੀ ਨਰਸਰੀ 'ਚ ਅੱਜ ਆਏ ਆ, ਕਿਉਂਕਿ ਆਪਾਂ ਨੂੰ ਪਤਾ ਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸਾਉਣ ਮਹੀਨੇ, ਭਾਦੋਂ ਦੇ ਵਿੱਚ 2 ਮਹੀਨੇ ਲਗਾਤਾਰ ਫਿਰ ਆਪਣੇ ਬੂਟੇ ਲਾਉਣ ਦੀ ਰੁੱਤ ਹੁੰਦੀ ਹੈ ਪੰਜਾਬ 'ਚ, ਤੇ ਆਪਾਂ ਉਹਨਾਂ ਦਿਨਾਂ 'ਚ ਬਹੁਤ ਸਾਰੇ ਬੂਟੇ ਲਾਉਂਦੇ ਆ, ਠੀਕ ਆ। ਤੇ ਆਪਣਾ ਫੋਕਸ ਹੁੰਦਾ ਕਿ ਜਿਹੜੇ ਪੰਜਾਬ ਦੇ ਵਿੱਚ ਬੂਟੇ ਲਾਏ ਜਾਣ ਉਹ ਮੈਡੀਸਨਲ ਜਾਂ ਫਿਰ ਜਿਹੜੇ ਇੱਥੇ ਦੇ ਨੇਟਿਵ ਜਿਹਨਾਂ ਨੂੰ ਆਪਾਂ ਕਹਿੰਦੇ ਆ ਵੀ ਉਹੀ ਲਾਏ ਜਾਣ, ਠੀਕ ਆ ਜੀ। ਤੋਂ ਉਹ ਗੱਲਾਂ ਬਾਤਾਂ ਆਪਾਂ ਕਰਾਂਗੇ ਡਾਕਟਰ ਸਾਹਿਬ ਨਾਲ। ਤੇ ਡਾਕਟਰ ਸਾਹਿਬ ਸਵਾਗਤ ਹੈ ਜੀ PR Punjab ਦੇ ਉੱਤੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਡਾਕਟਰ ਸਾਹਿਬ, ਆਪਾਂ ਸਟਾਰਟਿੰਗ ਤੁਹਾਡੀ ਨਰਸਰੀ ਵੇਖਣੀ ਆ ਜੀ ਸਭ ਤੋਂ ਪਹਿਲਾਂ।
ਹਾਂਜੀ ਹਾਂਜੀ, ਕੋਈ ਗੱਲ।
ਤੇ ਇੱਕ ਸੱਚ ਚੀਜ਼ ਆਪਾਂ ਨਾਲ ਦੀ ਨਾਲ ਦੱਸ ਦਈਏ ਵੀ ਡਾਕਟਰ ਸਾਹਿਬ ਹੁਣੀ Round Glass Foundation ਵੱਲੋਂ ਝਿੜੀਆਂ ਲਾਈਆਂ ਜਾਂਦੀਆਂ ਨੇ ਪੰਜਾਬ ਦੇ ਵਿੱਚ। ਇਹਨਾਂ ਦਾ ਮਕਸਦ ਹੈਗਾ ਆ 1 ਬਿਲੀਅਨ ਟਰੀ,
ਹਾਂਜੀ ਭਾਜੀ, 1 ਬਿਲੀਅਨ ਇੱਕ ਬਹੁਤ ਵੱਡਾ
ਮੇਰੇ ਖਿਆਲ ਨਾਲ 10 ਕਰੋੜ ਨੂੰ ਕਹਿੰਦੇ ਨੇ, 100 ਕਰੋੜ ਨੂੰ ਕਹਿੰਦੇ ਨੇ।
100 ਕਰੋੜ ਨੂੰ ਕਹਿੰਦੇ ਭਾਜੀ, ਨੰਬਰ ਵੱਡਾ ਭਾਜੀ, ਪਰ ਕੋਈ ਗੱਲ ਨਹੀਂ। ਇੱਕ ਕਹਿੰਦੇ ਨਹੀਂ, ਟੀਚਾ ਵੱਡਾ ਲੈ ਕੇ ਚੱਲੇ ਆ, ਬਾਕੀ ਦੇਖਦੇ ਕਿੱਥੇ ਤੱਕ ਪਹੁੰਚਦੇ ਆ ਭਾਜੀ।
100 ਕਰੋੜ ਲਾ ਲਓਗੇ?
ਨਾਲ ਹੋ ਸਕਦਾ ਹਰਿਆਣਾ ਰੌਲਾ ਪੈ ਗਿਆ ਤਾਂ ਨਾਲ ਰਲਾਂਗੇ, ਕੋਈ ਗੱਲ ਨਹੀਂ। ਹਾਂਜੀ, ਰਾਜਸਥਾਨ।
ਚਲੋ ਕਿਸੇ ਗੱਲ ਤੇ ਰਲ ਜਾਣ,
ਹਾਂਜੀ ਹਾਂਜੀ
ਚਲੋ ਕਿਸੇ ਗੱਲ ਤੇ ਰਲਣਾ ਪੈਣਾ ਸਾਨੂੰ, ਹਨਾ। ਗੱਲ ਇਹ ਹੈ ਕਿ ਝਿੜੀਆਂ ਇਹ ਲਾਉਂਦੇ ਨੇ, ਪਰ ਝਿੜੀਆਂ ਲਾਉਣ ਦਾ ਕੀ ਸਿਸਟਮ ਆ, ਇਹ ਬੂਟੇ ਇੱਥੋਂ ਕਿਵੇਂ ਦਿੰਦੇ ਨੇ? ਮੈਂ ਦੱਸ ਦਵਾਂ, ਫ੍ਰੀ ਆਫ ਕਾਸਟ ਬੂਟਾ ਆ ਇਸ ਨਰਸਰੀ ਤੋਂ। ਕੋਈ ਵੀ ਵਿਰਾਸਤੀ ਰੁੱਖ ਲੈ ਲਓ ਤੁਸੀਂ, ਕੋਈ ਵੀ ਵਿਰਾਸਤੀ ਬੂਟਾ ਲੈ ਲਓ ਇਹਨਾਂ ਤੋਂ, ਜਿਵੇਂ ਕਿ ਉਹ ਬੂਟੇ ਜਿਹੜੇ ਹੁਣ ਆਪਾਂ ਭੁੱਲ ਚੁੱਕੇ ਆ, ਜਿਹੜੇ ਹੁਣ ਆਪਾਂ ਨੂੰ ਦੇਖਣ ਨੂੰ ਨਹੀਂ ਮਿਲਦੇ, ਢੱਕ ਵਰਗੇ ਬੂਟੇ, ਬਰਨਾ ਹੋਇਆ, ਕਿੱਕਰ ਹੋ ਗਈ ਤੁੱਕਿਆਂ ਵਾਲੀ, ਸਰੀਂ ਹੋ ਗਈ, ਫਲਾਈ ਹੋ ਗਈ, ਅਣਗਿਣਤ ਬੂਟੇ ਨੇ ਜਿਹੜੇ ਇਹਨਾਂ ਤੋਂ ਮਿਲ ਜਾਂਦੇ ਆ, ਮਿਲਦੇ ਫ੍ਰੀ ਆਫ ਕਾਸਟ ਆ, ਪਰ ਇਹ ਕਿਵੇਂ ਸਾਨੂੰ ਬੂਟੇ ਦਿੰਦੇ ਨੇ ਤੇ ਪਿੰਡਾਂ ਦੇ ਵਿੱਚ ਇਹ ਝਿੜੀਆਂ ਕਿਵੇਂ ਲਾਉਂਦੇ ਨੇ, ਉਹ ਗੱਲਾਂ ਬਾਤਾਂ ਆਪਾਂ ਇਹਨਾਂ ਨਾਲ ਕਰਨੀਆਂ ਤੇ ਨਾਲੇ ਨਰਸਰੀ ਦੇਖਣੀ ਹੈ। ਸਰ, ਕਿੱਥੋਂ ਸਟਾਰਟ ਕਰਨੀ ਆਪਾਂ?
ਹਾਂਜੀ, ਇੱਥੋਂ ਕਰ ਲਓ ਭਾਜੀ। ਆਹ ਸਾਰਾ ਭਾਜੀ ਬਰਨਾ ਪਿਆ ਆਪਣਾ,
ਓ ਵਾਹ, ਅੱਛਾ ਜੀ, ਆਹ ਆ ਬਰਨੇ ਦਾ।
ਇਹ ਬਰਨਾ, ਇਹ ਸਾਰਾ ਬਰਨੇ ਦਾ ਰੁੱਖ ਆ ਭਾਜੀ, ਸਾਰਾ ਪੈਚ ਹੀ ਬਰਨੇ ਦਾ।
ਅੱਛਾ ਜੀ, ਉਹ ਸਾਰਾ।
ਇਹ ਹਜ਼ਾਰਾਂ ਦੇ ਤਾਦਾਦ 'ਚ ਬਰਨੀ ਪਿਆ ਭਾਜੀ। ਇਹ ਹੁਣ ਬੜੇ ਅਸੀਂ ਉਹਨੂੰ ਦਿੰਦੇ ਹਾਂ ਜਿਹੜੇ ਕਿ ਬੰਦੇ ਸਾਂਭਣ ਵਾਲੇ ਆ, ਕਿਉਂਕਿ ਇਹ ਰੇਅਰ ਸਪੀਸ਼ੀਜ਼ ਆ।
ਅੱਛਾ ਜੀ, ਹਾਂ ਜੀ
ਇਹ ਨਹੀਂ ਹੈਗਾ ਵੀ ਜਾ ਕੇ ਤੁਸੀਂ ਭੁੱਲ ਜਾਓ ਲਾ ਕੇ ਇਹਨੂੰ, ਉਹ ਪੂਰਾ ਓਨਰਸ਼ਿਪ ਪੁੱਛਦੇ ਆ ਭਾਈ ਤੁਸੀਂ ਕਿਵੇਂ ਪਾਲੋਗੇ, ਜਾਂ ਜੰਗਲਾਂ 'ਚ ਭੇਜਦੇ ਆ ਬਰਨੇ ਨੂੰ।
ਜੀ ਜੀ। ਅੱਛਾ ਜੀ, ਜਾਂ ਫਿਰ ਜੰਗਲ 'ਚ ਇਹ ਹੋ ਜਾਂਦਾ ਪੂਰੇ ਪੰਜਾਬ 'ਚ?
ਹਾਂਜੀ, ਪੂਰੇ ਪੰਜਾਬ 'ਚ ਹੋ ਜਾਂਦਾ, ਪੰਜਾਬ 'ਚ, ਪੂਰੇ ਪੰਜਾਬ 'ਚ, ਕਿਉਂਕਿ ਸਾਡੇ ਕੰਢੀ ਤੋਂ ਲੈ ਕੇ ਸਭ ਤੁਸੀਂ ਦੇਖਿਆ।
ਤਕਰੀਬਨ ਹੋ ਜਾਂਦਾ ਯਾ ਜੀ। ਅੱਛਾ ਜੀ,
ਤੇ ਆਹ ਸਾਡਾ ਇੱਕ ਟਾਹਲਾ ਹੈਗਾ, ਰੋਜ਼ਵੁੱਡ ਹੈਗੀ, ਇਹ ਵੀ ਵਧੀਆ ਚੱਲ ਜਾਂਦੀ ਹੈਗੀ ਹੈ।
ਆਪਾਂ ਟਾਹਲੀ ਤੇ ਦੇਖੀ ਆ ਪਰ ਟਾਹਲਾ ਨਹੀਂ ਦੇਖਿਆ ਕਦੇ।
ਹਾਂ, ਇਹ ਟਾਹਲਾ ਹੈਗਾ ਜੀ। ਹਾਂ, ਇਹ ਰੋਜ਼ਵੁੱਡ ਬੋਲਦੇ ਇਹਨੂੰ ਜੀ, ਇਹ ਥੋੜ੍ਹਾ ਪੱਤਾ ਵੱਡਾ ਹੈਗਾ ਇਹਨੂੰ ਟਾਹਲਾ ਤਾਂ ਕਰਕੇ।
ਅੱਛਾ ਜੀ, ਲਓ ਜੀ, ਆਹ ਟਾਹਲਾ ਦੇਖ ਲਓ ਬਈ, ਟਾਹਲਾ ਜਿਨ੍ਹਾਂ ਨੂੰ ਚਾਹੀਦਾ ਲੈ ਜਿਓ ਆ ਕੇ। ਇਹ ਕੀ ਹੈ
ਤੇ ਭਾਜੀ ਇਹ ਸਿੰਬਲ ਦਾ ਰੁੱਖ ਪਿਆ, ਤੇ ਆਹ ਸਾਰਾ ਸਿੰਬਲ ਪਿਆ, ਆਹ ਸਿੰਬਲ ਦਾ ਰੁੱਖ ਆ ਜੀ ਜਿਹੜਾ ਸਾਡਾ ਗੁਰਬਾਣੀ 'ਚ ਜ਼ਿਕਰ ਆਉਂਦਾ।
ਜੀ? ਸਿੰਬਲ, ਵਾਹ ਜੀ। ਅੱਛਾ ਜੀ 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 ਜੀ।
ਤੇ ਆਹ ਢੱਕ ਦਾ ਰੁੱਖ ਪਿਆ ਜੀ ਜਿਹੜਾ ਸਾਡਾ ਪਲਾਸ਼ ਬੋਲਦੇ ਜਿਹਨੂੰ। ਆਹ ਸਾਰੀ ਢੱਕ ਦੀ ਉਹ ਪੂਰੇ ਬੈੱਡ ਪਿਆ ਢੱਕ ਦਾ, ਸਿੰਬਲ ਦਾ ਬੈੱਡ ਆ।
ਅੱਛਾ ਜੀ, ਜਿਵੇਂ ਝਿੜੀ ਕਿਸੇ ਪੰਚਾਇਤ ਨੇ ਲਾਉਣੀ ਹੋਵੇ ਜਾਂ ਪਿੰਡ ਨੇ ਲਵਾਉਣੀ ਹੋਵੇ ਜਾਂ ਕਿਸੇ ਨੇ ਆਪ ਲਵਾਉਣੀ ਹੋਵੇ, ਉਹਦਾ ਸਿਸਟਮ ਵੈਸੇ ਕੀ ਹੈ ਤੁਹਾਡਾ?
ਹਾਂਜੀ ਹਾਂਜੀ ਭਾਜੀ ਗੱਲ ਇਸ ਤਰ੍ਹਾਂ ਜੀ, ਆਪਾਂ ਨੂੰ ਸਮਝਣਾ ਪੈਣਾ, ਤਿੰਨ ਚੀਜ਼ਾਂ ਅਸੀਂ ਦੇਖਦੇ ਹਾਂ, ਬਹੁਤ ਬਹੁਤ ਹੀ ਧਿਆਨਪੂਰਵਕ ਸੁਣਨ ਵਾਲੀ ਗੱਲ ਹੈਗੀ ਆ।
ਅੱਛਾ,
ਦੇਖੋ, ਪਹਿਲਾਂ ਅਸੀਂ ਦੇਖਦੇ ਹਾਂ ਜਿੱਥੇ ਵੀ ਕੋਈ ਪੰਚਾਇਤ ਦੀ ਕੋਈ ਕਿੱਲਾ ਜ਼ਮੀਨ ਪਈ, ਉੱਥੇ ਪਾਣੀ ਦਾ ਪ੍ਰਬੰਧ ਹੋਣਾ ਬਹੁਤ ਜ਼ਰੂਰੀ ਹੈ।
ਓਕੇ।
ਬੂਟਿਆਂ ਨੂੰ 2 ਸਾਲ ਅਸੀਂ ਪਾਲਣਾ ਹੈਗਾ, ਪਾਣੀ ਪ੍ਰਬੰਧ ਹੋਣਾ ਚਾਹੀਦਾ। ਦੂਜੀ, ਉਹ ਸਿਕਿਉਰ ਜਗ੍ਹਾ ਹੋਵੇ, ਚਾਹੇ ਉਹ ਸ਼ਮਸ਼ਾਨ ਘਾਟ ਹੋਵੇ, ਚਾਹੇ ਵਾਟਰ ਲਈ ਟੈਂਕੀ ਵਾਲਾ ਇਲਾਕਾ ਹੋਵੇ, ਜਾਂ ਕੋਈ ਵੰਡੜ ਜਗ੍ਹਾ ਹੋਵੇ, ਉਹ ਤਾਰਬੰਦੀ ਵੀ ਹੋ ਸਕਦੀ ਆ, ਅਸੀਂ ਵੀ ਸਪੋਰਟ ਕਰ ਸਕਦੇ ਹਾਂ ਜਾਂ ਤੁਸੀਂ ਆਪ ਵੀ ਖਰੀਦ ਸਕਦੇ ਹੋ ਤਾਰਬੰਦੀ। ਅਤੇ ਤੀਜਾ ਜਿਹੜਾ ਕੰਪੋਨੈਂਟ ਹੈਗਾ, ਉਹਨੂੰ ਓਨਰਸ਼ਿਪ ਦੇਣੀ ਆ। ਮਨਰੇਗਾ ਦੇ ਸਕੀਮ ਅੰਡਰ ਅਸੀਂ ਰੁੱਖਾਂ ਲਾਉਂਦੇ ਹਾਂ ਤਾਂ ਕਿ ਵੱਡੇ ਲੈਵਲ 'ਤੇ ਉਹ ਪਲ ਸਕਣ, ਜਿਹੜੀ ਸਾਡੀ ਕਮੀ ਆਉਂਦੀ ਆ।
ਹੂੰ
ਉਹ ਇਹ ਤਾਂ ਹੈਗਾ ਪੰਚਾਇਤਾਂ ਵਾਲਾ ਮੁੱਦਾ, ਜਿਹੜੇ ਪੰਚਾਇਤਾਂ ਨਾਲ ਅਸੀਂ ਇਹ ਪ੍ਰੋਟੋਕੋਲ ਫੋਲੋ ਕਰਦੇ ਹਾਂ। ਇਹ ਬਿਨਾਂ ਤਿੰਨ ਚੀਜ਼ਾਂ ਕਰੇ ਤੋਂ ਅਸੀਂ ਨਹੀਂ ਬੂਟਾ ਲਾਉਣੇ, ਪਹਿਲਾਂ ਸਮਝਣਾ ਪੈਣਾ। ਦੂਜੀ ਗੱਲ ਆ ਗਈ ਪਰਸਨਲ ਜਿਹੜੇ ਓਨਰ ਆ, ਜਿਹੜੀ ਝਿੜੀ ਲਾਉਣ ਚਾਹੁੰਦੇ, ਸਾਡੇ 170 ਬੰਦੇ ਸਾਡੇ ਕੋਲ ਇਹੋ ਜਿਹੇ ਆ ਜਿਹੜੇ ਕਿ ਆਪਦੀ ਜਗ੍ਹਾ ਨੂੰ ਕੁਦਰਤ ਨੂੰ ਸਮਰਪਿਤ ਕੀਤੀ, ਸਾਨੂੰ ਸਮਰਪਿਤ ਨਹੀਂ, ਕੁਦਰਤ ਨੂੰ ਸਮਰਪਿਤ ਕੀਤੀ ਹੈ।
ਹੂੰ
ਤਾਂ ਉਹਦੇ 'ਚ ਕੀ ਆ, ਉਸ ਕੇਸ ਵਿੱਚ ਅਸੀਂ ਬੂਟੇ ਫ੍ਰੀ ਦਿੰਦੇ ਹਾਂ, ਟਰਾਂਸਪੋਰਟ ਵੀ ਕਰ ਦਿੰਦੇ ਹਾਂ ਜਿਹੜੇ ਪਰਸਨਲ ਲੈਂਡ ਓਨਰ ਹੁੰਦੇ ਆ। ਤੇ ਉਹਨਾਂ ਨੇ ਖੱਡੇ, ਉਹ ਦੂਜੇ ਕੇਸ ਵਿੱਚ ਖੱਡੇ ਮਨਰੇਗਾ ਪੱਟਦੇ, ਇਹਨਾਂ ਦੇ ਕੇਸ ਪਰਸਨਲ ਲਾਉਂਦੇ ਆ ਬੰਦੇ, ਤੇ ਪਰਸਨਲ ਫਿਰ ਲਾ ਕੇ ਜਿਹੜੇ ਸੀਰੀ ਹੁੰਦੇ ਆ ਆਪਦੇ, ਜਿਹੜੇ ਖੇਤ ਨੂੰ ਦੇਖ ਰੇਖ ਕਰਦੇ, ਉਹੀ ਪਾਲਦੇ ਉਹਨੂੰ, ਮਤਲਬ ਡਿਫਰੈਂਸ ਇੰਨਾ ਹੈਗਾ।
ਹੂੰ
ਪਰ ਇਹਦੇ ਵਿੱਚ ਵੀ ਇੱਕ ਪੱਕੀ ਇਹ ਧਿਆਨ ਦਿੱਤਾ ਵੀ ਪਾਲਣ ਜਿਹੜੇ ਬੰਦੇ ਸਾਡੇ ਉਹੀ ਆਉਂਦੇ, ਤਾਂ ਜਿਹੜੇ ਬੰਦੇ ਪੂਰੇ ਡੈਡੀਕੇਟਡ ਹੁੰਦੇ ਆ, ਬਾਹਰ ਵਾਲੇ ਹੁੰਦੇ ਆ ਜਾਂ ਮਤਲਬ ਇੱਥੇ ਵਾਲੇ ਡੈਡੀਕੇਟਡ ਬੰਦੇ ਆ, ਉਹੀ ਆਪਣੇ ਅਪਰੋਚ ਕਰਦੇ ਆ, ਉਹਨਾਂ ਨੂੰ ਸਾਰਾ ਸਮਝਾ ਦਿੱਤਾ ਜਾਂਦਾ। ਇਹੀ ਭਾਜੀ ਬਹੁਤ ਇੱਕ ਪ੍ਰੋਟੋਕੋਲ ਤਹਿਤ ਲੱਗਦੇ ਬੂਟੇ। ਹੁਣ ਜਿਹੜੇ ਵੀਰ ਭਰਾ ਨੇ ਇੱਥੇ ਹੋਰ ਸਮਝਣਾ ਪੈਣਾ, ਜੇ ਕੋਈ ਆਪਦੇ ਖੇਤ ਦੇ ਰਾਊਂਡ ਕੋਲ ਲਾਉਣਾ ਚਾਹੁੰਦਾ, 10 ਬੂਟੇ 5 ਬੂਟੇ ਲਾਉਣਾ ਚਾਹੁੰਦਾ, ਉਹ ਸਾਡੇ ਕੋਲ ਤੁਹਾਨੂੰ ਆਪ ਪਹੁੰਚ ਇੱਥੇ ਆਉਣਾ ਪੈਣਾ ਹੈਗਾ। ਉਹ ਜਿਹੜੇ ਛੋਟੇ ਲੈਵਲ ਦਾ ਸੀ ਉਹ ਪਹੁੰਚਾ ਨਹੀਂ ਸਕਦੇ, ਇੰਨਾ ਸਾਡੇ ਕੋਲ ਸਿਸਟਮ ਹੈ ਨਹੀਂਗਾ।
ਹੂੰ
ਤੁਸੀਂ ਇੱਥੇ ਆਓ, ਤੁਹਾਨੂੰ ਫ੍ਰੀ ਆਫ ਕਾਸਟ ਬੂਟਾ ਮਿਲੂਗਾ। ਇਹ ਤਿੰਨ ਚੀਜ਼ਾਂ ਹੈਗੀਆਂ ਭਾਜੀ ਤੇ ਸਮਝਣ ਵਾਲੀਆਂ।
ਓਕੇ, ਠੀਕ ਆ, ਆ ਜਾਓ ਜੀ।
ਹਾਂਜੀ,
ਤੇ ਝਿੜੀ ਵੀ ਮਤਲਬ ਤੁਸੀਂ ਪੈਸੇ ਨਹੀਂ ਗੇ ਵੈਸੇ ਲੈਂਦੇ ਝਿੜੀ ਲਾਉਣ?
ਨਹੀਂ, ਪੈਸਾ ਕੋਈ ਨਹੀਂ ਭਾਜੀ, ਪੈਸਾ ਕੋਈ ਨਹੀਂ।
ਓਕੇ, ਪੈਸੇ ਕੋਈ ਨਹੀਂ ਲੈਂਦੇ।
ਇਹਦਾ ਮਤਲਬ ਟਰਾਂਸਪੋਰਟੇਸ਼ਨ ਫ੍ਰੀ ਦਿੰਦੇ ਆ, ਤੇ ਉਦੋਂ ਬਾਅਦ 'ਚ ਉਹਦੀ ਬੂਟੇ ਫ੍ਰੀ ਆ।
ਓਕੇ, ਠੀਕ ਹੈ ਜੀ। ਇਹ ਕੀ ਹੈ ਭਾਜੀ?
ਆਹ ਕਿੱਕਰ ਆ ਜੀ, ਇਹ ਕਿੱਕਰ ਆ ਗਈ।
ਆਹ ਕਿਹੜਾ ਸੀਗਾ? ਕੁਰਜੀਆ?
ਇਹ ਭਾਜੀ ਇੱਕ ਫੁੱਲਾਂ ਵਾਲਾ ਬੂਟਾ ਹੈਗਾ ਕੁਰੇਜ਼ੀ।
ਅੱਛਾ ਜੀ, ਠੀਕ ਆ, ਠੀਕ ਆ, ਠੀਕ ਆ।
ਹਾਂਜੀ। ਤੇ ਕਿੱਕਰ ਆ ਵਿੱਚ, ਪਿਲਖਣ ਵਿੱਚ ਹੈਗੀ ਆ।
ਹਾਂਜੀ, ਆਹ ਕਿੱਕਰ ਹੋ ਗਈ ਜੀ।
ਹਾਂਜੀ ਹਾਂ
ਕਿੱਕਰ ਦੇਖ ਲਓ ਬਾਈ, ਕਿੱਕਰਾਂ ਦਾ ਹੁਣ ਪੱਟ ਪੱਟ ਮਾਰੀਆਂ ਲੋਕਾਂ ਨੇ।
ਹਾਂ, ਬਿਲਕੁਲ ਬਿਲਕੁਲ।
ਲੋਕ ਕਿੱਕਰਾਂ ਦਾ ਹੁਣ ਉਹ ਅਗਲੇ ਕਹਿੰਦੇ ਕੰਡੇ ਚੁੱਭਦੇ ਆ, ਹਨਾ, ਇਹ ਚੱਕਰ ਪੈ ਗਿਆ।
ਕੰਡੇ 'ਚ ਉਹਦੇ ਭਾਜੀ। ਦੋ ਇੱਕ ਗੱਲ ਹੋਰ ਰਹਿ ਗਈ ਇੱਥੇ।
ਜੀ ਜੀ।
ਹੁਣ ਕਈ ਵਾਰ ਪਿੰਡਾਂ ਦੇ ਵਿੱਚ ਆਪਣੀਆਂ ਪੰਚਾਇਤ ਪਾਰਕ ਬਣਾ ਲੈਂਦੀ ਹੈਗੀ ਆ।
ਹਾਂ।
ਉਹ ਪਾਰਕ ਦੇ ਵਿੱਚ ਕੀ ਹੁੰਦਾ ਵੀ ਉਹਨਾਂ ਨੂੰ ਕਈ ਵਾਰ ਫੰਡਿੰਗ ਦੀ ਦਿੱਕਤ ਆਉਂਦੀ, ਅਸੀਂ ਉਹ ਪਾਰਕਾਂ ਦੇ ਵੀ ਸਾਰੇ ਸਪਲਾਈ ਕਰਦੇ ਹਾਂ।
ਓਕੇ।
ਫੁੱਲਾਂ ਵਾਲੇ ਲੈ ਕੇ, ਫਾਈਕਸ ਵਗੈਰਾ ਲੈ ਕੇ ਸਾਰਾ ਅਸੀਂ ਉਹ ਵੀ ਅਸੀਂ ਖੁਦ ਹੀ ਤਿਆਰ ਕਰਦੇ ਹਾਂ, ਪਾਮ ਵਗੈਰਾ ਵੀ।
ਹੂੰ ਹੂੰ।
ਤਾਂ ਇਹਦੇ ਵਿੱਚ ਕੀ ਆ, ਉਹ ਉਹਨਾਂ ਨੂੰ ਇੱਕ ਐਡਡ ਵੈਲਿਊ ਆ ਪਾਰਕ। ਫਿਰ ਨਾਲ ਸਾਨੂੰ ਜੰਗਲ ਦੀ ਮੰਗ ਕਰਦੇ ਆ, ਭਾਈ ਜੰਗਲ ਵਾਸਤੇ ਝਿੜੀ ਵੀ ਦਿਓ। ਜੇ ਉਹ ਪਾਰਕ ਲਵਾਉਂਦੇ, ਅਸੀਂ ਉਹਨੂੰ ਰਿਕੁਐਸਟ ਕਰਦੇ ਹਾਂ, ਭਾਈ ਇਹ ਥੋੜ੍ਹਾ ਪਾਰਕ ਡਿਵੈਲਪ ਕਰ ਦੇਣਾ, ਸੈਰਗਾਹ ਬਣਾ ਦਿੰਦੇ ਹਾਂ। ਉਹ 'ਚ ਵੀ ਕੋਸ਼ਿਸ਼ ਕਰੇ ਨੇਟਿਵ ਵਿੱਚ ਭਰੇ ਜਾਣ, ਪਰ ਨਾਲ ਨਾਲ ਅਸੀਂ ਉਹ ਤੋਂ ਝਿੜੀ ਦਾ ਵੀ ਕੱਢ ਲੈਂਦੇ ਹਾਂ ਵੀ ਝਿੜੀ ਵੀ ਲਵਾਓ। ਇੱਕ ਪੰਥ ਦੋ ਕਾਜ ਹੁੰਦੇ ਸਾਡੇ, ਮਤਲਬ ਪਾਰਕ ਵੀ ਡਿਵੈਲਪ ਹੋ ਜਾਂਦਾ, ਫਿਰ ਨਾਲ ਸਾਡਾ ਉਹ ਵੀ ਇੱਕ ਕਾਰਜ ਹੋ ਜਾਂਦਾ ਝਿੜੀ ਵਾਲਾ।
ਓਕੇ, ਠੀਕ ਆ। ਉਹ ਵੀ ਹੋ ਜਾਂਦਾ ਤੁਹਾਡਾ।
ਹਾਂ, ਇਹ ਪੋਜ਼ੀਟਿਵ ਰਹਿੰਦਾ ਹੈ।
ਅੱਛਾ, ਜੇ ਕੋਈ ਪਾਰਕ ਬਣਵਾਉਣਾ ਚਾਹੁੰਦਾ ਉਹ ਸਾਨੂੰ ਉਹ ਵੀ ਦੇ।
ਹਾਂ, ਉਹ ਝਿੜੀ ਦੀ ਮੰਗ ਜ਼ਰੂਰ ਕਰਦੇ।
ਆਹ ਹਜੇ ਉੱਗਣੇ ਆ ਹਨਾ ਰੇਰੂ ਦੇ ਬੂਟੇ।
ਹਾਂਜੀ, ਇੱਕ ਹਾਂਜੀ ਆਹ ਰਜੈਨ ਆ ਭਾਜੀ, ਇੱਕ ਇਹ ਵੀ ਸਾਡੇ ਹੋ ਜਾਂਦਾ, ਬਹੁਤ ਹੀ ਮੈਡੀਸਨ ਗੁਣ ਦੇ ਫਲਾਂ ਦੀ ਬੜੀ ਵੈਲਿਊ ਹੈਗੀ ਹੈ।
ਹਾਂਜੀ
ਹਾਂ, ਇਹ ਰਜੈਨ ਦਾ ਰੁੱਖ ਆ ਜੀ, ਇਹ ਇੰਡੀਆ ਦਾ ਨੇਟਿਵ ਰੁੱਖ ਆ ਜੀ। ਸਾਡੇ ਪੰਜਾਬ 'ਚ ਇਹ ਕੰਢੀ ਇਲਾਕੇ 'ਚ ਦੇਖਿਆ ਸੀ, ਕਾਫੀ ਗਰੋ ਕੀਤਾ ਹੋਇਆ ਔਰ ਵਧੀਆ ਗਰੋ ਹੋ ਜਾਂਦਾ, ਛਾਂ ਵਾਲਾ ਦਰਖਤ ਹੈ ਜੀ।
ਜੀ, ਠੀਕ ਹੈ ਜੀ।
ਆਪਣਾ ਅੱਕ, ਚਿੱਟਾ ਅੱਕ ਦਿਖਾਉਂਦਾ, ਅੱਕ ਕੋਈ ਨਹੀਂ ਤਿਆਰ ਕਰਦਾ ਹੈਗਾ।
ਅੱਛਾ ਭਾਜੀ, ਦਿਖਾਓ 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 ਦਿਖਾਓ, ਜ਼ਰੂਰ ਦਿਖਾਓ।
ਆਹ ਭਾਜੀ ਆਪਣਾ ਇਹ ਚਿੱਟਾ ਅੱਕ ਆ ਗਿਆ, ਇਹ ਮੈਡੀਸਨਲ ਗੁਣ ਰੱਖਦਾ ਬਹੁਤ ਜ਼ਿਆਦਾ। ਇਹ ਅੱਕ ਚਿੱਟੇ ਫੁੱਲ ਆ, ਇਹ ਕੋਈ ਨਹੀਂ ਤਿਆਰ ਕਰਦਾ, ਪੰਜਾਬ 'ਚ ਆਪਣੇ ਕੋਲ ਹੀ ਹੁੰਦਾ ਇਹ ਸਾਰਾ।
ਆਹ ਵਾਲਾ ਚਿੱਟਾ ਅੱਕ।
ਹਾਂਜੀ, ਅੱਕ ਇੱਕ ਗੁਲਾਬੀ ਫੁੱਲਾਂ ਦਾ ਆਮ ਹੀ ਦਿਖ ਜਾਂਦਾ, ਇਹ ਰੇਅਰ ਹੈ ਬਿਲਕੁਲ, ਇਹ ਚਿੱਟਾ ਅੱਕ ਨਹੀਂ ਮਿਲਦਾ ਹੈਗਾ।
ਅੱਛਾ, ਚਿੱਟਾ ਅੱਕ ਨਹੀਂ ਮਿਲਦਾ। ਇਹ ਮੈਡੀਸਨਲ ਵੈਲਿਊ ਇਹਦੀ।
ਹਾਂ, ਇਹ ਇੱਥੇ ਮੈਡੀਸਨ ਵੈਲਿਊ ਬਹੁਤ ਜ਼ਿਆਦਾ, ਆਯੁਰਵੈਦਿਕ ਬਹੁਤ ਸਾਰੀ ਗੁਣ ਹੈਗੇ ਇਹਦੇ ਮਤਲਬ। ਹਾਂਜੀ, ਆਹ ਸਾਰਾ ਬੈੱਡ ਹੀ ਚਿੱਟੇ ਅੱਕ ਦਾ ਇੱਧਰ ਅੱਗੇ।
ਅੱਛਾ ਜੀ, ਅੱਛਾ ਜੀ, ਇਹ ਚਿੱਟਾ ਅੱਕ ਆ।
ਹਾਂ,
ਵਾਹ ਜੀ ਵਾਹ। ਅੱਛਾ, ਤੁਸੀਂ ਇਹ ਵੀ ਸੰਭਾਲਿਆ।
ਯਾ ਸੰਭਾਲਿਆ ਹੋਇਆ ਜੀ ਵੀ ਪੂਰਾ ਤਿਆਰ, ਕਲਮਾਂ ਤੋਂ ਤਿਆਰ ਕਰਕੇ।
ਠੀਕ ਆ, ਸੰਜਣਾ।
ਇਸ ਮੋਰਿੰਗਾ ਆ ਗਿਆ ਜੀ, ਇਹ ਮਿੱਠਾ ਵੀ ਆ, ਕੌੜਾ ਵੀ ਆ।
ਹਾਂ। ਅੱਛਾ ਜੀ,
ਜਿਹੜਾ ਘਰਾਂ ਚ ਲਾਉਣਾ ਉਹ ਮਿੱਠਾ ਵੀ ਦੇ ਦਿੰਦੇ ਹਾਂ, ਉਹ PKM 1 variety ਹੈ।
ਅੱਛਾ ਜੀ,
ਜਿਹੜੀ ਕੌੜਾ ਹੈਗਾ ਉਹ ਅਸੀਂ ਦੇਸੀ ਜੰਗਲਾਂ 'ਚ ਭੇਜਦੇ ਹਾਂ, ਉਹ ਉਹਦੀ ਬਾਇਓਡਾਇਵਰਸਿਟੀ ਵਾਸਤੇ।
ਅੱਛਾ ਜੀ। ਹਾਂ, ਜਾਮਣ ਆਮ ਹੀ ਹੈ ਜਿੱਦਾਂ।
ਜਾਮਣ ਆਮ ਹੈ ਜੀ, ਦੇਸੀ ਜਾਮਣ ਹੈ ਜੀ,
ਅੱਛਾ ਜੀ, ਇਹ ਦੇਸੀ ਜਾਮਣ ਹੈ। ਹੈਂ, ਠੀਕ ਹੈ, ਦੇਸੀ ਜਾਮਣ ਹੋ ਗਈ, ਠੀਕ ਆ।
ਦੇਸੀ ਜਾਮਣ ਹੈ। ਹਾਂਜੀ, ਆਹ ਚਮਰੌੜ ਦਾ ਰੁੱਖ ਹੈ ਜਿਹੜਾ ਸਾਡੇ ਪੰਜਾਬ ਦਾ ਵਿਰਾਸਤੀ ਹੈ, ਜਿਹੜਾ ਕਿ ਬਿਲਕੁਲ ਕਿਤੋਂ ਨਹੀਂ ਮਿਲੂਗਾ, ਇਹ ਇੱਥੋਂ ਹੀ ਮਿਲੂਗਾ। ਇਹ ਆਹ ਚਮਰੌੜ ਆ ਜੀ, ਇਹਦੇ ਛੋਟੇ ਛੋਟੇ ਫਲ ਲੱਗਦੇ, ਪੰਛੀ ਬੜਾ ਖੁਸ਼ ਹੋ ਕੇ ਖਾਂਦੇ ਆ। ਇਹ ਚਮਰੌੜ ਦਾ ਰੁੱਖ ਆ ਜੀ,
ਚਮਰੌੜ, ਠੀਕ ਆ। ਇਹ ਤੇ ਕਦੇ ਨਹੀਂ ਸੁਣਿਆ, ਮੈਂ ਨਹੀਂ ਸੁਣਿਆ ਕਦੇ।
ਇਹ ਨਹੀਂ ਮਿਲਦਾ ਜੀ।
ਠੀਕ ਆ, ਠੀਕ ਆ।
ਹਾਂ,
ਤੁਸੀਂ ਪਿਲਕਣ ਤੇ ਬੜਾ ਜ਼ੋਰ ਦਿੰਦੇ ਹੋ ਵੈਸੇ।
ਬਿਲਕੁਲ ਬਹੁਤ ਵੱਡਾ ਛਾਂ ਵਾਲਾ ਰੁੱਖ ਆ ਜੀ ਇਹ, ਸਾਡੇ ਬਹੁਤ ਹੀ ਤਕੜਾ ਰੁੱਖ ਆ ਜਿਹੜਾ ਕਿ ਬਹੁਤ ਵੱਡੇ ਲੈਵਲ ਦੀ ਛਾਂ ਦਿੰਦਾ।
ਅੱਛਾ। ਹੂੰ
ਚੰਡੀਗੜ੍ਹ ਦੀ ਇੱਕ ਪੂਰੀ ਲਾਈਨ ਦੀ ਲਾਈਨ ਪਿਲਖਣ ਲੱਗੀ ਹੋਈ ਹੈ।
ਹੂੰ।
ਹਾਂਜੀ ਹਾਂਜੀ, ਆਹ ਗੂੰਦਣੀ ਹੈ ਜੀ, ਇਹ ਕਿਤੇ ਨਹੀਂ ਮਿਲੂਗੀ ਗੂੰਦਣੀ ਤੁਹਾਨੂੰ।
ਅੱਛਾ,
ਇਹ ਅਸੀਂ ਗੁਜਰਾਤ ਤੋਂ ਬੀਜ ਮੰਗਾ ਕੇ ਇਹ ਸਾਰਾ ਗੂੰਦਣੀ ਲਾਈ ਹੈ। ਇਹ ਵੀ ਪੰਜਾਬ ਦਾ ਵਿਰਾਸਤੀ ਹੈ ਗੂੰਦਣੀ। ਹਾਂਜੀ, ਇਹ ਲਸੂੜੇ ਵਾਂਗੂ ਬਹੁਤ ਛੋਟੀ, ਹਾਂ ਇਹ ਲੋਪ ਹੋ ਚੁੱਕੀ ਹੈ ਗੂੰਦਣੀ।
ਪੰਜਾਬ 'ਚ ਇਹ ਵੀ ਅਲੋਪ ਹੋ ਚੁੱਕੀ ਹੈ। ਅੱਛਾ ਜੀ, ਵਾਹ, ਗੋਂਦਣੀ।
ਹਾਂਜੀ ਹਾਂਜੀ, ਇਹ ਵੱਡੇ ਲੈਵਲ 'ਤੇ ਤਿਆਰ ਕੀਤੇ
ਅੱਛਾ ਜੀ, ਇਹ ਵੀ ਪੰਜਾਬ 'ਚ ਹੁਣ ਹੈ ਨਹੀਂਗਾ ਜਾਣੀ।
ਨਹੀਂ ਨਹੀਂ ਭਾਜੀ, ਗੂੰਦਣੀ ਨਹੀਂ ਹੈਗੀ, ਬਹੁਤ ਘੱਟ ਦਿਖਦੀ ਹੈ।
ਇਹ ਸੁਣਿਆ ਹੀ ਨਹੀਂ ਕਦੇ ਭਾਜੀ, ਬਹੁਤ ਰੇਅਰ ਹੋ ਗਿਆ।
ਔਰ ਜਿਵੇਂ ਜਿਵੇਂ ਚਮਰੌੜ ਆ, ਇਹ ਬਿਲਕੁਲ ਰੇਅਰ ਆ, ਉਹ ਨਹੀਂ ਦਿਖਦਾ।
ਅੱਛਾ ਅੱਛਾ, ਆ ਪਿੱਛੇ ਕਿਹੜਾ ਬੂਟਾ?
ਪਿੱਛੇ ਹੀ ਸਾਡਾ ਇਹ ਆਮਲਾ, ਇਹ ਗੂੰਦਣੀ ਆ, ਪਿੱਛੇ ਆਮਲਾ ਜੀ, ਉਧਰਲੇ ਪਾਸੇ ਮੈਡੀਸਨ ਲਗਾਉਣਾ ਜੀ ਗੂੰਦਣੀ ਦਾ।
ਇਹ ਵੀ ਮੈਡੀਸਨਲ
ਔਰ ਇਹ
ਅੱਛਾ, ਗੂੰਦਣੀ ਵੀ ਮੈਡੀਸਨਲ ਆ।
ਗੱਲ ਹੋ ਗਈ
ਹਾਂਜੀ ਜਦੋਂ ਤਿਆਰ ਕਰਦੇ ਨਾ, ਮਾਸ ਸਕੇਲ ਤੇ ਤਿਆਰ ਕਰਦੇ ਆ ਭਾਜੀ ਗੂੰਦਣੀ ਅਸੀਂ। ਉਹ ਦੇਖੋ ਪਿੱਛੇ ਤੇ ਦੇਖਦੇ, ਉਹ ਵੱਡੀ ਹੋ ਗਈ, ਉਹਨੂੰ ਕੱਟ ਕੇ ਲਾਵਾਂਗੇ, ਉਹ ਬੈੱਡ ਤੇ ਬੀਜੀ ਹੋਈ ਹੈ।
ਅੱਛਾ
ਹਾਂਜੀ,
ਜਿਨ੍ਹਾਂ ਚੀਜ਼ਾਂ 'ਚ ਗੁਣ ਸੀਗੇ ਪੰਜਾਬ ਨੇ ਗਵਾ ਲਈਆਂ, ਤੇ ਜਿਨ੍ਹਾਂ ਨੂੰ ਸਾਂਭਿਆ ਉਹਨੇ ਬਚਾਈਆਂ ਆ।
ਗਵਾ ਲਏ ਜੀ, ਉਹ ਖਤਮ ਹੋ ਚੁੱਕਿਆ। ਹਾਂ, ਇਹ ਖਤਮ।
ਪੰਜਾਬ ਨੂੰ ਲੱਗਦਾ ਕਿ ਸ਼ਾਇਦ ਹੈ ਨਹੀਂ ਇਹਨਾਂ 'ਚ ਕੁਝ ਵੀ।
ਅੱਛਾ, ਤੁਸੀਂ ਫਾਲਸਾ ਕਿਹੜਾ ਡਿਵੈਲਪ ਕਰਦੇ ਹੋ ਜੀ?
ਆਹ ਦੇਖੋ ਭਾਜੀ ਫਾਲਸੇ ਦਾ, ਅਸੀਂ 10,000 ਫਾਲਸਾ ਹੁਣ ਜਿਹੜੇ ਫਾਲਸੇ ਬਾਰੇ ਜ਼ਿਕਰ ਕੀਤਾ, ਨਿੱਕਰ ਪੁੰਗਰਨਾ ਸ਼ੁਰੂ ਹੋ ਗਿਆ ਫਾਲਸਾ।
ਫਾਲਸਾ, ਤੁਸੀਂ ਫਾਲਸੇ ਦੇ ਬਹੁਤ ਸਾਰੀਆਂ ਵੀਡੀਓ ਵੀ ਪਾਈਆਂ, ਤੁਸੀਂ ਫਾਲਸੇ ਬਾਰੇ ਜਾਗਰੂਕ ਬੜਾ ਕੀਤਾ ਤੇ ਲੋਕ ਹੋਏ ਵੀ ਨੇ।
ਹਾਂ ਹਾਂ ਹਾਂ, ਆਹ ਪੁੰਗਰਿਆ ਹੈ ਫਾਲਸਾ ਜੀ, ਇਹ 2 ਮਹੀਨੇ ਤੱਕ ਤੁਹਾਨੂੰ ਮਿਲਣਾ ਸ਼ੁਰੂ ਹੋ ਜੂਗਾ ਫਾਲਸਾ, ਸਾਰਾ ਫਾਲਸੇ ਦਾ ਰੁੱਖ।
ਅੱਛਾ ਜੀ, ਆ ਪੁੰਗਰਿਆ ਹੋਇਆ। ਠੀਕ ਆ, ਇਹ ਫਾਲਸਾ ਹੈ।
10,000 ਫਾਲਸਾ ਤਿਆਰ ਕੀਤਾ।
ਬਹੁਤ ਅੱਛੇ ਭਾਜੀ, ਬਹੁਤ ਅੱਛੇ। ਠੀਕ ਹੈ, ਇਹ ਫਾਲਸਾ ਆ, ਦੇਸੀ ਫਾਲਸਾ ਇਹ।
ਬਹੁਤ ਬੜੀ ਮੁਸ਼ੱਕਤ ਲੱਗੀ ਇਹਦੇ, ਦੇਸੀ ਫਾਲਸਾ ਇਹ ਫਾਜ਼ਿਲਕਾ ਦੇ ਮੰਗਾਏ, ਉਧਰ ਬਾਗ ਆ ਕੁਛ ਹਰਿਆਣਾ ਚੋਂ ਮੰਗਾਏ, ਬੜਾ ਕੁ ਕੀਤਾ। ਆਪਦੇ ਵੀ ਲੱਗਿਆ ਫਾਲਸੇ ਤੋਂ ਵੀ ਇਕੱਠੇ ਕਰਕੇ ਲਾਏ।
ਓਕੇ, ਬਾਂਸ।
ਬਾਂਸ ਦੀ ਲਾਠੀ ਬਾਂਸ ਤਿਆਰ ਕਰਦੇ ਆ, ਦੇਸੀ ਬਾਂਸ।
ਅੱਛਾ ਜੀ,
ਹਾਂ, ਲਾਠੀ ਬਾਂਸ ਬਹੁਤ ਵੱਡੇ ਸਕੇਲ ਤਿਆਰ ਕੀਤੇ, ਟਨਲਾਂ ਬਣਦੀਆਂ, ਟਨਲਾਂ ਬਣਾਉਂਦੇ ਉਹਦੀਆਂ।
ਅੱਛਾ ਜੀ। ਇਹ ਹਾਰ ਸ਼ਿੰਗਾਰ ਦੇ ਉੱਤੇ ਮੈਂ ਕਹਿੰਦਾ ਜ਼ਿਕਰ ਕਰ ਦਿਓ ਮਾੜਾ ਜਿਹਾ।
ਹਾਂਜੀ, ਵਧੀਆ ਲੱਗਦਾ। ਹਾਂ, ਹਾਰ ਸ਼ਿੰਗਾਰ ਭਾਜੀ ਬਹੁਤ ਵੱਡੇ ਸਕੇਲ ਤਿਆਰ ਕੀਤਾ, 5-10 ਹਜ਼ਾਰ ਬੂਟਾ ਵੀ ਹਾਰ ਸ਼ਿੰਗਾਰ ਦਾ ਤਿਆਰ ਕੀਤਾ ਹੋਇਆ ਆਲਰੇਡੀ।
ਅੱਛਾ ਜੀ, ਅੱਛਾ, ਹਾਰ ਸ਼ਿੰਗਾਰ ਨੂੰ ਵੀ ਲੋਕ ਭੁੱਲ ਗਏ ਆ।
ਹਾਂ, ਮੈਡੀਸਨ ਗੁਣਾ ਜੀ ਇਹ ਭੁੱਲ ਗਿਆ ਜੀ ਇਹ ਮਤਲਬ ਕਹਿੰਦੇ ਇਹ ਸਵਰਗ ਲੋਕ ਦਾ ਰੁੱਖ ਆ ਜੀ, ਇਹ ਕ੍ਰਿਸ਼ਨ ਜੀ ਲੈ ਕੇ ਆਏ ਇਹਨੂੰ ਇੱਧਰ।
ਹੂੰ, ਜੀ ਜੀ ਜੀ, ਹਨਾ, ਆਹ ਵਾਲੇ ਬਾਂਸ ਆ, ਇਹ ਵੀ ਬਾਂਸ ਆ ਹਨਾ।
ਹਾਂਜੀ, ਆਪਦੀ ਇਹ ਕਨੇਰ ਆ ਜੀ ਇਹ, ਹਾਂ ਕਨੇਰਾ।
ਅੱਛਾ ਸੌਰੀ, ਆਹ ਕਨੇਰਾ ਆ ਤੁਸੀਂ ਲਾਈਆਂ ਹੈ।
ਹਾਂਜੀ, ਆਹ ਇੱਕ ਤਰੀਕਾ ਜੀ ਤਿਆਰ ਕਰਨ ਦਾ ਬੂਟਿਆਂ ਦੂਜਿਆਂ ਨੂੰ, ਦੇਸੀਆਂ ਨੂੰ।
ਅੱਛਾ ਜੀ, ਦਿਖਾਇਓ।
ਜਿਵੇਂ ਇਹਦੇ 'ਚ ਕੀ ਆ, ਆਹ ਅਮਰੂਦ ਆ ਗਿਆ ਜੀ ਦੇਸੀ ਅਮਰੂਦ।
ਅੱਛਾ ਜੀ,
ਹੁਣ ਇਹਨੂੰ ਬਰਸਾਤ ਪੈਣ ਤੇ ਸਾਰੇ ਜਿਹੜੀ ਪਨੀਰੀ ਇਹਨੂੰ ਕੱਢ ਕੇ ਬੈਗਾਂ 'ਚ ਪਾ ਦਾਂਗੇ।
ਅੱਛਾ ਜੀ, ਇਹ ਖਰਾਬ ਤਾਂ ਨਹੀਂ ਹੁੰਦੀ ਇੱਦਾਂ ਜੀ?
ਹਾਂਜੀ, ਨਾ ਨਾ ਜੀ, ਨਾ ਨਾ, ਬਿਲਕੁਲ ਨਹੀਂ।
ਅੱਛਾ, ਤੁਸੀਂ ਇੱਕੋ ਜਗ੍ਹਾ ਜਿੱਦਾਂ ਬੀਜ ਸੁੱਟ ਕੇ ਪਨੀਰੀ ਤਿਆਰ ਕਰ ਲਈ।
ਆਹ ਪਿੱਪਲ ਦੇਖੋ, ਆਹ ਪਿੱਪਲ ਦੇਖੋ ਕਿੰਨਾ, ਇਹ ਪਿੱਪਲ ਕੋਈ ਤਿਆਰ ਨਹੀਂ, ਪਿੱਪਲ ਦੇਖੋ ਕਿੰਨਾ ਤਿਆਰ ਹੋਇਆ। ਇਹ ਸਾਰਾ ਪਨੀਰ ਤੋਂ ਤਿਆਰ ਹੈ। ਪਿੱਪਲ ਆਮ ਤਿਆਰ ਹੈ, ਲੋਕ ਸੋਚਦੇ ਵੀ ਇਹ ਬਿੱਠਾ ਨਹੀਂ ਤਿਆਰ ਹੋਊਗਾ, ਕਿ ਪਿੱਪਲ ਦੇਖੋ ਸਾਰਾ ਪਿੱਪਲ ਹੀ ਹੈ,
ਆ ਪਿੱਪਲ ਆ ਸਾਰਾ ਹੈਂ।
ਸਾਰਾ ਪਿੱਪਲ ਆ।
ਵਾਹ ਜੀ ਵਾਹ, ਠੀਕ ਹੈ।
ਆਹ ਰੂੜਾ, ਰੂੜਾ ਆਪਣਾ ਖਤਮ ਹੋਣ ਦੇ ਤਦਾਰ ਸੀ, ਰੂੜੇ ਨੂੰ ਇਹ 'ਚ ਤਿਆਰ ਕੀਤਾ। ਆਹ ਪਿਲਖਣ ਆ ਗਈ ਜੀ, ਫਿਰ ਪਿਲਖਣ ਨੂੰ ਵੀ ਐਂ ਤਿਆਰ ਕਰਦੇ ਆ। ਇਹ ਜਕਰੰਡਾ ਜੀ, ਇਹ ਨੀਲੀ ਨੀਲੀ ਗੁਲਮੋਹਰ ਬੋਲਦੇ ਆ ਵੀ ਅਸੀਂ ਤਿਆਰ ਕਰਦੇ ਆ ਪਾਰਕਾਂ ਵਾਸਤੇ ਜਾਂ ਕਿਸੇ ਰੋਡ ਸਾਈਡ ਤੇ ਕਿਤੇ ਲਾਉਣਾ ਹੋਵੇ।
ਇਹ ਵਾਲੀ
ਹਾਂਜੀ, ਇਹ
ਅੱਛਾ, ਜਿਹਨੂੰ ਉਹ ਨੀਲੇ ਫੁੱਲ।
ਨੀਲੇ ਜਿਹੇ ਫੁੱਲ ਲੱਗਦੇ ਆ।
ਐਂਟਰੀਆਂ ਤੇ ਨੀਲੇ, ਹਾਂ ਉਹ ਨੀਲੀ ਗੁਲਮੋਹਰ ਬੋਲਦੇ ਆ। ਆਹ ਕਚਨਾਰ ਹੈ ਜੀ, ਜਿਹੜੀ ਸਬਜ਼ੀ ਵਾਲੀ ਕਚਨਾਰ, ਇਹਦੀ ਸਬਜ਼ੀ ਬਣਦੀ ਆ, ਜਿਹੜੀ ਫਲਾਵਰ ਬਡਸ ਦੀ ਸਬਜ਼ੀ ਬਣਦੀ ਇਹਦੀ।
ਅੱਛਾ ਜੀ, ਹੂੰ,
ਇਹ ਬਹੁਤ ਵੱਡੇ ਸਕੇਲ 'ਤੇ ਵੀ ਤਿਆਰ ਕੀਤੀ ਆਪਾਂ।
ਅੱਛਾ ਜੀ,
ਹਾਂ, ਆਹ ਬੇਲਾਂ ਜੀ ਸਿਹਰਾ, ਇਹ ਆਪ ਹੀ ਤਿਆਰ ਕੀਤੇ, ਸਿਹਰਾ ਬੇਲ ਬੋਲਦੇ ਉਹਨੂੰ। ਇਹ ਐਂ ਸਿਹਰੇ ਵਾਂਗੂ ਜਿਵੇਂ ਲਾੜਾ ਜਦੋਂ ਵਿਆਹ ਕਰਨ ਜਾਂਦਾ ਉਹ ਐਂ ਸਿਹਰਾ ਸਿੱਟ ਦਿੰਦੇ ਆ, ਇਹ ਕਿਵੇਂ ਮਰਜ਼ੀ ਐਂ ਹੀ ਡਿੱਗ ਜਾਂਦੀ ਹੈ।
ਅੱਛਾ ਜੀ, ਸਿਹਰਾ ਵੇਲ ਆ।
ਇਹ ਸਿਹਰਾ ਬੇਲ ਆ। ਹਾਂ, ਬੜੀ ਈਜ਼ੀਲੀ ਆਰਾਮ ਨਾਲ ਟਿੱਪ ਤੋਂ ਤਿਆਰ ਹੋ ਜਾਂਦੀ ਹੈ।
ਹੂੰ,
ਅਸੀਂ ਇਹਨੂੰ ਮਤਲਬ ਕਹਿੰਦਾ ਟਨਲਾਂ ਵਾਸਤੇ ਬੜਾ ਵਧੀਆ ਚੀਜ਼ ਹੈਗੀ ਇਹ, ਢੱਕਦੇ ਗ੍ਰੀਨ ਗ੍ਰੀਨ ਰਹਿੰਦੀ ਹੈ ਸਾਰੀ।
ਓਕੇ, ਠੀਕ ਹੈ।
ਹਾਂਜੀ, ਆਹ ਤੇਂਦੂ ਆ ਜੀ, ਜਿਹੜਾ ਕੇਂਦੂ ਬੋਲਦੇ ਆ।
ਹਾਂਜੀ।
ਇਹ ਪੰਜਾਬ ਦਾ ਬਿਲਕੁਲ ਹੀ ਜਿਹੜਾ ਆਪਾਂ ਤੇਂਦੂ ਬਾਰੇ, ਉਹ ਤੇਂਦੂ ਨਹੀਂ, ਇਹ ਛੋਟੇ ਪੱਤੇ ਵਾਲਾ ਕੇਂਦੂ, ਬਿਸਤੇਂਦੂ ਬੋਲਦੇ ਇਹਨੂੰ। ਇਹ ਆਪਾਂ ਸਾਡੇ ਗੁਰੂ ਘਰ ਵੀ ਹੈਗੇ, ਸਾਡੇ ਕਈ ਝਿੜੀਆਂ ਵਿੱਚ ਵੀ ਬਹੁਤ ਤੇਂਦੂ ਆ।
ਜੀ।
ਕੰਢੀ ਇਲਾਕਾ ਆਪਾਂ ਇਹਦਾ ਕਾਫੀ ਰੁੱਖਾ ਕੰਢੀ ਇਲਾਕਾ, ਇਹ ਸਾਡਾ ਅਸੀਂ ਤਿਆਰ ਕਰਦੇ ਇਹਨੂੰ, ਇਹ ਨਹੀਂ ਮਿਲਦਾ ਕਿਸੇ ਪਾਸੇ।
ਇਹ ਮੈਡੀਸਨਲ ਬੂਟਾ ਆ, ਮੈਂ ਦੱਸ ਦਵਾਂ।
ਹਾਂਜੀ।
ਤੇ ਇਹਦੇ ਤੇ ਮਤਲਬ ਬਾਈ ਹੁਣਾਂ ਨੇ ਵੀਡੀਓ ਕਰੀਆਂ, ਇੱਕ ਵੀਡੀਓ ਅਸੀਂ ਵੀ ਛੋਟੀ ਜਿਹੀ ਕਰਕੇ ਆਏ ਸੀਗੇ।
ਹਾਂਜੀ। ਹਾਂਜੀ।
ਮਤਲਬ ਇਹ ਉਹ ਬੂਟਾ ਹੈ ਜਿਹੜਾ ਪੰਜਾਬ ਦੇ ਵਿੱਚ ਪੁਰਾਤਨ ਤਾਂ ਦੋ ਹੀ ਹੈ ਮੇਰੇ ਖਿਆਲ ਨਾਲ, ਇੱਕ ਤੇ ਗੁਰਦੁਆਰਾ ਸਾਹਿਬ 'ਚ ਜਿਹੜਾ ਤੁਸੀਂ ਦਿਖਾਇਆ ਸੀ ਬਠਿੰਡੇ,
ਹਾਂ ਹਾਂ, ਨਹੀਂ ਇਹ ਆਪਣਾ ਘਨੌੜ ਜੱਟਾਂ ਪਿੰਡ ਹੈ ਜੀ,
ਹਾਂ, ਤੇ ਦੂਸਰਾ ਆਪਾਂ ਜਿਹੜਾ ਦਿਖਾਇਆ ਸੀ ਜ਼ਹੂਰੇ, ਹਨਾ, ਜ਼ਹੂਰੇ ਦਿਖਾਇਆ ਸੀਗਾ ਹੁਸ਼ਿਆਰਪੁਰ 'ਚ।
ਪਹਾੜੀ ਇਲਾਕੇ ਵਾਲਾ, ਪੂਰੇ ਪਹਾੜੀ ਇਲਾਕੇ ਵਾਲਾ। ਹਾਂਜੀ।
ਮਤਲਬ ਇਹ ਦੋ ਹੀ ਰਹਿ ਗਏ ਪੁਰਾਤਨ ਜਿਹੜੇ ਦੋ ਹੀ ਆ, ਬਾਕੀ ਹੋਰ ਹੋਣਗੇ ਸਾਨੂੰ ਪਤਾ ਨਹੀਂ।
ਇੱਕ ਵੈਰਾਈਟੀ ਹੋਰ ਆ ਭਾਜੀ, ਉਹ ਸਰਚ ਲੱਗੇ ਹੋਏ ਆ, ਜਦੋਂ ਸਾਨੂੰ ਮਤਲਬ ਮਿਲ ਗਈ ਨਾਲ ਦੀ ਨਾਲ ਅਸੀਂ ਪਬਲਿਸ਼ ਕਰਾਂਗੇ।
ਅੱਛਾ ਜੀ। ਅੱਛਾ, ਤੇਂਦੂ ਦੀ।
ਤਿੰਨ ਵੈਰਾਈਟੀਆਂ ਨੇ ਮਤਲਬ ਤਿੰਨ ਦੀ।
ਠੀਕ ਆ, ਠੀਕ ਹੈ। ਜਿਵੇਂ ਆਹ ਸਾਰੇ।
ਤੇ ਆਹ ਪਿੱਪਲ ਜੀ ਦੇਖੋ, ਪਿੱਪਲ ਜਿਵੇਂ ਤਿਆਰ ਹੋਇਆ, ਪਿੱਪਲ ਤਿਆਰੀ ਹੈ ਜੀ ਇਹਦੀ, ਮਤਲਬ ਪਿੱਪਲ ਦੀ।
ਅੱਛਾ ਜੀ। ਪਿੱਪਲ ਤੇ ਬੋਹੜ ਇਹ ਦੋ ਵੱਡੇ ਰੁੱਖ ਆ, ਪਿਲਕਣ ਵੱਡਾ ਰੁੱਖ ਆ।
ਹਾਂਜੀ।
ਲੋਕ ਲਗਵਾਉਂਦੇ ਨੇ ਇਹ ਬੂਟੇ ਦੇ ਵਿੱਚ ਝਿੜੀ ਲੱਗਦੀ ਆ।
ਨਹੀਂ ਭਾਜੀ, ਹੁਣ ਜਿਹੜਾ ਕਨਸੈਪਟ ਬਦਲ ਗਿਆ। ਉਹ ਕਹਿੰਦੇ ਸਾਡੇ ਇੱਕ ਤਾਂ ਦੇਖੋ, ਉਹ ਕਹਿੰਦੇ ਵੀ ਸਾਡੀ ਜੜ੍ਹਾਂ ਸਾਡੇ ਘਰਾਂ 'ਚ ਆ ਜਾਣੀ, ਇੱਕ ਤਾਂ ਇਹ ਬੜਾ ਨੈਗੇਟਿਵ ਹੈਗਾ।
ਹੂੰ ਹੂੰ
ਅਤੇ ਦੂਸਰਾ ਇਹ 'ਚ ਕਹਿੰਦੇ ਨੇ ਪਿੱਪਲ ਜੇ ਲਾਤਾ ਜੀ, ਪਿੱਪਲ ਨੂੰ ਪੱਟਣਾ ਮੁਸ਼ਕਿਲ ਹੈ, ਕੋਈ ਧਾਰਮਿਕ ਪੱਖੋਂ ਵੀ ਲੈ ਜਾਂਦਾ ਇਹਨੂੰ, ਸਾਡੇ ਇੱਥੇ ਕੋਈ ਐਂ ਨਾ ਸਾਨੂੰ ਕੋਈ ਪਿੱਤਰ ਸਾਡੇ ਐਂ ਹੋ ਜਾਣਾ, ਉਹ ਵੀ ਖਿਆਲ ਕਰਦੇ ਆ ਮਤਲਬ। ਅਤੇ ਦੂਸਰੀ ਗੱਲ ਇਹ ਹੈਗੀ ਆ ਵੀ ਜਿਹੜੇ ਰੁੱਖ ਹੈਗੇ ਆ, ਜਿਹੜੇ ਪੁਰਾਣੇ ਪਿੰਡਾਂ 'ਚ ਬਚੇ ਆ, ਘੱਟੋ ਘੱਟ ਉਹਨੂੰ ਆਪਾਂ ਮਤੇ ਪਾ ਕੇ ਪੰਚਾਇਤਾਂ ਬਚਾਉਣ, ਮਤਲਬ ਇਹ ਬਹੁਤ ਵੱਡਾ ਇੱਕ ਮੁੱਦਾ ਹੈਗਾ।
ਹੂੰ
ਇਹ ਉਹ ਰੁੱਖ ਆ ਜਿਹੜੇ ਕਿ ਮਤਲਬ ਲੰਬੀਆਂ ਉਮਰ ਵਾਲੇ ਆ। ਇੱਕ ਬੋਹੜ ਦਾ ਰੁੱਖ ਕਿਹਾ ਜਾਂਦਾ ਵੀ ਨਾ ਕਦੇ ਵੀ ਅਮਰ ਰੁੱਖ ਆ, ਨਾ ਮਰਨ ਵਾਲਾ ਰੁੱਖ, ਜਿਹੜਾ ਮੇਨ ਤਣਾ ਖਤਮ ਵੀ ਹੋ ਗਿਆ ਤਾਂ ਉਹ ਜਿਹੜੀ ਜੜ੍ਹ ਆ, ਮਤਲਬ ਉਹਦੀ ਏਰੀਅਲ ਰੂਟਸ ਹੁੰਦੀਆਂ, ਥੱਲੇ ਲੱਗ ਕੇ ਉਹ ਅੱਗੇ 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 ਫੈਲਦੀਆਂ ਨੇ।
ਹੂੰ ਹੂੰ
ਕਲਕੱਤੇ ਦਾ ਬੋਟੈਨੀਕਲ ਗਾਰਡਨ ਆ, 4 ਕਿੱਲਿਆਂ 'ਚ ਫੈਲਿਆ ਹੋਇਆ, ਉਹ ਅੱਗੇ ਉਹਦੀ ਮੇਨ ਤਣਾ ਜੇ ਹੈ ਨਹੀਂ ਹੈ, ਉਹਦੀਆਂ ਪ੍ਰੋਪ ਰੂਟ ਅੱਗੇ ਅੱਗੇ ਫੈਲਦੀਆਂ ਗਈਆਂ। ਇਹ ਅਮਰ ਰੁੱਖ ਕਹਿੰਦੇ ਨੇ, ਕਦੇ ਨਾ ਮਰਨ ਵਾਲਾ ਰੁੱਖ ਆ, ਮਤਲਬ ਇਹੋ ਜਿਹਾ ਰੁੱਖ ਆ ਬੋਹੜ ਦਾ। ਇਹ ਸਾਡੇ ਪਿੰਡਾਂ ਦਾ ਸ਼ਿੰਗਾਰ ਹੁੰਦੇ ਸੀ, ਹੁਣ ਹੌਲੀ ਹੌਲੀ ਤੱਕ ਤਰੱਕੀ ਦੀ ਬਲੀ 'ਚ ਬਹੁਤ ਬਹੁਤ ਚੜ੍ਹੇ ਆ। ਅਸੀਂ ਪਿੱਪਲ ਮਾਜਰਾ ਪਿੰਡ ਚਲੇ ਗਏ ਇੱਥੇ ਰੋਪੜ, ਤਾਂ ਹੁਣ ਉਹ ਉਹਨਾਂ ਦੇ ਪਿੱਪਲ ਹੁੰਦੇ ਸੀਗੇ, ਦੱਸਦੇ ਸੀਗੇ, ਤਾਂ ਹੁਣ ਉਹ ਬਣ ਰਿਹਾ, ਉਹਨਾਂ ਦਾ ਨਵੀਨੀਕਰਨ ਹੋ ਰਿਹਾ ਉਹਨਾਂ ਦਾ ਟੋਭੇ ਦਾ।
ਹੂੰ।
ਉਹ ਪਿੱਪਲ ਵਿਚਾਰੇ ਬਜ਼ੁਰਗਾਂ ਨੂੰ ਅੱਧੇ ਅੱਧੇ ਦੇ ਕੱਟਤੇ, ਉਹ ਬਸ ਐਂਡ ਹੀ ਆ ਉਹਦਾ ਮਤਲਬ। ਇਹ ਕਹਾਣੀ ਜਿਹੜੀ ਹੈਗੀ ਆ ਸਾਨੂੰ ਵਰਤਾਰਾ ਹੈਗਾ, ਦਿੱਕਤ ਆ ਰਹੀ ਭਾਜੀ।
ਇਹ ਦਿੱਕਤ ਆਉਂਦੀ ਪਈ ਆ, ਹਨਾ।
ਹਾਂਜੀ,
ਲੋਕ ਇਹੀ ਸਮੱਸਿਆ ਹੈ ਨਾ ਸਾਡੇ।
ਆਹ ਸਾਰਾ ਪਿੱਪਲ ਹੀ ਹੈ।
ਇਹ ਵੀ ਸਾਰਾ ਪਿੱਪਲ ਆ।
ਹਾਂਜੀ, ਆਹ ਸਾਰੀ ਗੂੰਦਣੀ ਹੈ ਜੀ ਇੱਧਰ।
ਤੇ ਇਹ ਫਿਰ ਤੁਸੀਂ ਝਿੜੀਆਂ 'ਚ ਹੀ ਲਾਉਂਦੇ ਹੋਵੋਗੇ, ਇਹ ਝਿੜੀਆਂ 'ਚ ਹੀ ਜਾਣਾ ਆ, ਹਨਾ।
ਚਿੜੀਆਂ ਚਿੜੀਆਂ, ਇਹ ਸਾਰਾ ਸਾਰਾ ਝਿੜੀਆਂ ਜਾਣਾ ਭਾਜੀ, ਝਿੜੀਆਂ ਜਾਣਾ ਹੈਗਾ।
ਹਾਂ।
ਸਰੀਂਹ ਆ ਗਈ ਕਾਲੀ, ਜਿਹੜੀ ਸਾਡੀ ਥੋੜ੍ਹੇ ਸਰੀਂਹ ਦੀ ਜ਼ਿਕਰ ਕਰ ਰਹੇ ਸੀ ਸਾਡੇ ਪਿੰਡ ਦਾ।
ਅੱਛਾ ਜੀ।
ਆਹ ਸਰੀਂਹ ਆ, ਆਹ ਵਾਲਾ
ਆਹ ਵਾਲਾ ਜੀ ਕਾਲੀ ਸਰੀ ਹੈ ਤੇ ਚਿੱਟੀ ਕਿਹੜੀ ਹੈ?
ਕਾਲੀ ਸਰੀਂਹ। ਚਿੱਟੀ ਦਾ ਪੱਤਾ ਵੱਡਾ ਹੁੰਦਾ, ਥੋੜ੍ਹਾ ਚੌੜਾ ਪੱਤਾ ਹੁੰਦਾ, ਉਹ ਦਿਖਾ ਦੇਣਾ, ਇੱਥੇ ਪਈ ਹੋਣੀ ਚਿੱਟੀ ਵੀ।
ਅੱਛਾ ਜੀ, ਠੀਕ ਹੈ।
ਇੱਧਰ ਥੋੜ੍ਹਾ ਬੇਰੀ, ਦੇਸੀ ਬੇਰੀ ਦੀ ਆਪਾਂ ਗੱਲ ਕਰਦੇ ਹਾਂ, ਦੇਸੀ ਬੇਰੀ ਆ ਗਈ ਸਾਰੀ।
ਦੇਸੀ ਬੇਰੀ ਜੀ। ਅੱਛਾ ਜੀ।
ਆਹ ਬੇਰੀ ਦੇਸੀ ਆ ਗਈ ਜੀ।
ਅੱਛਾ ਜੀ।
ਆਹ ਦੇਸੀ ਬੇਰੀ ਹੈ ਜੀ।
ਆਹ ਆ ਜੀ ਦੇਸੀ ਬੇਰੀ।
ਆਹ ਫਿਰ ਸਰੀਂਹ ਦੀ ਇੱਕ ਪੂਰਾ ਬੈੱਡ ਆ ਗਿਆ ਜੀ, ਸਰੀਂਹ ਦੇ ਰੁੱਖਾਂ ਦਾ।
ਠੀਕ ਹੈ। ਅੱਛਾ ਜੀ।
ਹਾਂ, ਆਹ ਔਲੇ ਦਾ, ਆਹ ਔਲਾ ਆ ਗਿਆ ਜੀ ਇੱਧਰ, ਔਲੇ ਦਾ ਬੈੱਡ ਆ ਗਿਆ ਦੇਖੋ, ਆਹ ਔਲਾ ਸਾਰਾ।
ਇਹ ਵੀ ਦੇਸੀ।
ਇਹ ਵੀ ਕਾਲੀ ਸਰੀਂ ਸੀ ਨਾ ਪਿੱਛੇ।
ਹਾਂ, ਆਹ ਸਾਰਾ ਦੇਸੀ ਔਲਾ ਜੀ, ਔਲੇ ਨੂੰ ਤਿਆਰ ਕਰਦੇ ਆ।
ਇਹ ਉਹੀ ਵਾਲਾ ਜਿਹੜਾ ਛੋਟਾ ਛੋਟਾ ਹੁੰਦਾ?
ਛੋਟਾ ਜਿਹੜਾ ਸਾਈਜ਼ ਛੋਟਾ ਔਲਾ, ਜਿਹੜਾ ਸਾਡਾ ਦੇਸੀ ਔਲਾ, ਇੱਕ ਤਾਂ ਵੱਡਾ ਔਲਾ ਅੱਜ ਕੱਲ੍ਹ ਹਾਈਬ੍ਰਿਡ, ਛੋਟਾ ਔਲਾ।
ਉਹ ਨਹੀਂ, ਛੋਟਾ ਰਹਿੰਦਾ ਬਰੀਕ ਜਿਹਾ, ਐਡਾ ਕੀ ਰਹਿੰਦਾ ਉਹ।
ਹਾਂਜੀ, ਹਾਂ ਹਾਂ।
ਦੇਸੀ ਆਂਵਲਾ ਤਾਂ ਲੋਕ ਲਾ ਸਕਦੇ ਆ, ਲਾਉਣਾ ਵੀ ਚਾਹੀਦਾ ਦੇਸੀ ਹੀ ਚਾਹੀਦਾ।
ਨਹੀਂ, ਸਾਡੇ ਜੰਗਲਾਂ 'ਚ ਜਾ ਰਿਹਾ ਸਾਰਾ, ਕੋਸ਼ਿਸ਼ ਕਰ ਰਿਹਾ।
ਅੱਛਾ, ਇਹ ਵੀ ਜੰਗਲਾਂ 'ਚ ਜਾ ਰਿਹਾ।
ਆਹ ਮੋਰਿੰਗੇ ਦਾ ਆ ਗਿਆ। ਹਾਂਜੀ,
ਜੰਗਲਾਂ 'ਚ ਲੋਕ ਕਿੱਥੇ ਔਲੇ ਤੋੜਨ ਜਾਣਗੇ?
ਤੇ ਜਿਹਦੇ ਨੈਚੁਰਲ ਚੀਜ਼ ਹੈ ਜੀ, ਇਹ ਤਾਂ ਸਾਡੇ ਇਹ ਨਹੀਂ ਪਤਾ ਕਦੋਂ ਸਾਨੂੰ ਆਯੁਰਵੈਦਿਕ ਦਾ ਯੂਜ਼ ਕਰਨਾ ਪੈ ਜੀ ਤੇ ਲੋਕਾਂ ਨੂੰ ਇਨਕਮ ਦਾ ਸਾਧਨ ਬਣੂਗਾ ਕਿਸੇ ਸਮੇਂ ਜਾ ਕੇ।
ਹਾਂ,
ਇਹ ਭਰ ਰਹੇ ਆ ਸਾਰਾ ਇੱਕ ਬਾਇਓਡਾਇਵਰਸਿਟੀ ਤੇ ਸਾਨੂੰ ਕੰਮ ਤਾਂ ਕਰਨਾ ਹੀ ਪੈਣਾ।
ਇਹ ਤੇ ਹੈ
ਇਹ ਟੱਕ ਆ ਗਿਆ ਜੀ, ਇਹ ਸਾਰਾ ਟੱਕ ਦਾ ਆ।
ਬਾਇਓਡਾਇਵਰਸਿਟੀ। ਹਾਂ, ਇਹ ਟੱਕ ਆ ਗਿਆ ਜੀ, ਆ ਦੇਖ ਲਓ ਜਿਹਦੇ ਡੂਨੇ ਬਣਦੇ ਹੁੰਦੇ ਸੀ, ਉਹੀ ਬੂਟਾ ਜਿਹਦੇ ਪੱਤਿਆਂ ਦੇ ਨਾ ਡੂਨੇ ਬਣਦੇ ਸੀ, ਤੇ ਇਹ ਬੜੀ ਮੈਡੀਸਨਲ ਵੈਲਿਊ ਵਾਲਾ ਦਰਖਤ ਆ।
ਕਚਨਾਰ ਆ ਗਈ
ਠੀਕ ਹੈ।
ਆ, ਫਿਰ ਕਿੱਕਰ ਆ ਗਈ ਜੀ, ਆਹ ਫਲਾਹੀ ਆ ਗਈ। ਇਹ ਫਲਾਹੀ ਦਾ ਰੁੱਖ ਜਿਹੜਾ ਸਾਡਾ ਪੰਜਾਬ ਦਾ ਬਿਲਕੁਲ ਹੀ ਲੋਪ ਹੋਣ ਦੇ ਕਿਨਾਰੇ ਆ ਮਤਲਬ। ਆਹ ਸਾਰੀ ਫਲਾਹੀ ਦੀ ਪੈਚ ਹੈ ਜੀ ਮਤਲਬ ਫਲਾਹੀ।
ਆ ਜੀ ਫਲਾਹੀ, ਜਿਹੜਾ ਕਿ ਅਲੋਪ ਹੋਣ ਕੰਢੇ ਆ ਜੀ ਰੁੱਖ ਇਹ।
ਹਾਂਜੀ ਹਾਂ
ਲਓ ਜੀ, ਦੇਖ ਸਕਦੇ ਹੋ ਤੁਸੀਂ, ਬਿਲਕੁਲ ਅਲੋਪ ਹੋਣ ਕੰਢੇ ਆ ਤਕਰੀਬਨ ਇਹ, ਕਿਉਂਕਿ ਇਹ ਹੁਣ ਮਿਲਦਾ ਨਹੀਂ ਹੈਗਾ।
ਹਾਂ। ਆਹ ਸਮੇਂ ਸਾਡਾ ਆ ਗਿਆ ਜੀ ਇੱਥੇ ਜੰਗਲ ਜਲੇਬੀ ਆ ਗਈ। ਇਹ ਬਹੁਤ ਮਤਲਬ ਇਹ ਸਾਡੇ ਪੰਜਾਬ ਦੇ ਵਿੱਚ ਪਟਿਆਲੇ ਜ਼ਿਲ੍ਹੇ ਵਿੱਚ ਵੱਡੀਆਂ ਵੱਡੀਆਂ 100-100 ਸਾਲ ਪੁਰਾਣੀ ਇਹ ਜੰਗਲ ਜਲੇਬੀਆਂ ਖੜੀਆਂ।
ਖੜੀਆਂ ਨੇ।
ਹਾਂ, ਇਹਦਾ ਫਲ ਜਿਹੜਾ ਬੜਾ ਮਿੱਠਾ ਫਲ ਹੁੰਦਾ, ਜਲੇਬੀਆਂ
ਇਹਨੂੰ ਜਲੇਬੀ
ਅੱਛਾ ਜੀ,
ਵਾਂਗੂ ਫਲ ਹੁੰਦਾ। ਹਾਂ, ਜਲੇਬੀ,
ਜਲੇਬੀ ਦੇ
ਜਲੇਬੀ ਵਰਗਾ ਫਲ ਲੱਗਦਾ।
ਹਾਂ, ਇਹ ਮਿੱਠੀ ਜਲੇਬੀ ਬੋਲਦੇ ਇਹਨੂੰ। ਹਾਂਜੀ,
ਅੱਛਾ ਜੀ, ਠੀਕ ਆ।
ਤੇ ਉਹ ਕੇਲਾ ਜੀ, ਕੇਲਾ ਤਿਆਰ ਕਰਦੇ, ਕੇਲਾ ਜੰਗਲਾਂ 'ਚ ਬਜਾਈਦਾ। ਆਹ ਕੇਲਾ ਜੀ,
ਲਓ ਜੀ,
ਇਹ ਸਾਰਾ ਦੋ ਦੋ ਬੂਟੇ ਜਾਂ ਕੇ ਚਲੋ, ਚਾਹੇ ਪੰਛੀ ਖਾਣ, ਚਾਹੇ ਬਾਂਦਰ ਖਾਣ, ਚਾਹੇ ਉਹਨੂੰ ਲੋਕ ਖਾਣ, ਕੋਈ ਦਿੱਕਤ ਵਾਲੀ ਗੱਲ ਨਹੀਂ। ਇਹਦੀ ਆਪਦੀ ਜੋ ਪਰਮਾਤਮਾ ਜਿਹਦੇ ਜਿਹਦੇ ਦਾਣਾ ਦਾਣਾ ਤੇ ਲਿਖਿਆ ਹੋਇਆ ਖਾਣੇ ਵਾਲੇ ਦਾ ਨਾਮ ਜੀ, ਜੋ ਉਹਦਾ ਹੈਗਾ ਹੈ।
ਓਕੇ, ਇਹ ਕੇਲਾ ਵੀ ਬਿਲਕੁਲ। ਅੱਛਾ, ਖੈਰ ਜਿਹੜੀ ਹੈ, ਖੈਰ ਤੇ ਕੰਢੀ ਏਰੀਏ ਦਾ ਦਰਖਤ ਹੈ, ਤੇ ਇਹ ਤੁਸੀਂ ਡਿਵੈਲਪ ਕਰ ਜਾਂਦੇ ਹੋ
ਹਾਂਜੀ, ਇਹ ਆਪਣੇ ਇੱਧਰ ਵੀ ਹੋ ਜਾਂਦੀ ਹੈ। ਹਾਂਜੀ, ਮਾਲਵੇ 'ਚ ਵੀ ਹੋ ਜਾਂਦੀ ਜੀ, ਮਾਲਵੇ ਟਿੱਬਿਆਂ 'ਚ।
ਮਾਲਵੇ ਚ ਖੈਰ?
ਹਾਂ, ਅਸੀਂ ਟਿੱਬਿਆਂ 'ਚ ਲਾਈ, ਖੈਰ ਵਧੀਆ ਚੱਲੀ ਜਾਂਦੀ, ਕੋਈ ਦਿੱਕਤ ਨਹੀਂ ਹੈਗੀ।
ਅੱਛਾ ਜੀ,
ਔਰ ਅਸੀਂ ਆਉਣ ਵਾਲੇ ਇੰਨੀ ਕੁ ਲਾ ਦੇਣੀ ਹੈ ਕਿ ਆਉਣ ਵਾਲੇ ਸਮੇਂ ਜੋ ਮਰਜ਼ੀ ਹੋ ਸਕਦਾ ਉਹਦਾ ਮਤਲਬ। ਹਾਂਜੀ, ਤੇ ਆਹ ਚਿੱਟੀ ਸਰੀਂ ਹੈ ਜੀ ਸਾਰੀ।
ਅੱਛਾ ਜੀ, ਓਕੇ। ਅੱਛਾ ਜੀ, ਆਹ ਆ ਜੀ, ਲਓ ਜੀ, ਇਹ ਹੈ ਚਿੱਟੀ ਸਰੀਂ, ਵੱਡੇ ਪੱਤੇ ਵਾਲੀ।
ਹਾਂ, ਇਹ ਪੱਤਾ ਵੱਡਾ ਜੀ। ਹਾਂ, ਇਹ ਲੰਬੀ ਜਾਂਦੀ ਆ, ਇਹਦੇ ਚਿੱਟਾ ਚਿੱਟਾ ਤਣਾ ਹੁੰਦਾ ਇਹਦਾ, ਤਾਂ ਚਿੱਟੀ ਸਰੀਂ ਬੋਲਿਆ ਜਾਂਦਾ। ਮਹਾਗੁਣੀ ਜੀ, ਇਹ ਅਸੀਂ ਇੱਕ ਹਾਂ, ਇਹ ਜੀ ਟਿੰਬਰ ਦੀ ਇੱਕ ਵੈਰਾਈਟੀ ਆ ਜਿਹੜੇ ਕਿ ਅਸੀਂ ਕੰਮ ਚੱਲੀ ਜਾਂਦਾ।
ਸੌਰੀ, ਮਹਾਗੁਣੀ। ਹਾਂਜੀ, ਮਹਾਗੁਣੀ ਆ। ਅੱਛਾ ਜੀ।
ਪਿੱਛੇ ਇੱਕ ਟਰਾਇਲ ਲਾਇਆ ਹੋਇਆ ਵੱਡਾ, ਵਿੱਚ ਜਿਹੜੇ ਵੱਡੇ ਰੁੱਖ ਦੇਖ ਰਹੇ ਹੋ ਨਾ, ਇਹ ਮਹਾਗੁਣੀ ਦੇ ਆ ਸਾਰੇ। ਇੱਕ ਇਹੋ ਜਿਹਾ ਟਰਾਇਲ ਆ ਜਿਹੜਾ ਕਿ ਅਸੀਂ ਚੈੱਕ ਕਰ ਰਹੇ ਹਾਂ ਪੰਜਾਬ ਦਾ ਕਿਸਾਨ ਜਿਹੜਾ ਜੇ ਖੇਤਾਂ 'ਚ ਲਾਵੇ ਤਾਂ ਉਹਨੂੰ ਕਿੰਨੀ ਕੁ ਇਨਕਮ ਹੋ ਸਕਦੀ ਹੈ।
ਹੂੰ
ਤਾਂ ਉਹ ਤੇ ਇੱਕ ਟਰਾਇਲ ਕੁਛ ਚੱਲਦੇ ਰਹਿੰਦੇ ਹੈਗੇ ਆ, ਤਾਂ ਕਿ ਜੇ ਲੌਂਗ ਰਨ 'ਚ ਆਪਾਂ ਨੂੰ ਇਹ ਬਹੁਤ ਸ਼ਾਨਦਾਰ ਦਰਖਤ ਤੇ ਬਹੁਤ ਹੀ ਜ਼ਬਰਦਸਤ ਇਹਦੇ ਮੈਡੀਸਨ ਗੁਣ ਤੇ ਬੀਜਾਂ ਦੀ।
ਹੂੰ
ਤਾਂ ਇਹਨੂੰ ਅਸੀਂ ਇੱਕ ਟਰਾਇਲ ਲਾਇਆ ਹੋਇਆ। ਇਹ ਜਿਹਦੀ ਖੇਤ ਦੀ ਜ਼ਮੀਨ ਆ ਉਹਨਾਂ ਦਾ ਟਰਾਇਲ ਆ। ਇਹਨੂੰ ਅਸੀਂ ਸਟੱਡੀ ਵਾਸਤੇ, ਪਰਪਸ ਵਾਸਤੇ ਸਾਰੇ ਪੂਰੀ ਮਹਾ ਇੱਥੇ ਲਾਈ ਹੋਈ ਹੈ ਮਹਾਗੁਣੀ। ਇਹ ਆ ਸਾਰੀ ਮਹਾਗੁਣੀ ਆ ਜਿਹੜਾ ਬੂਟਾ, ਆਹ ਬੂਟਾ
ਇੱਕ ਤੁਸੀਂ ਮਹਾਬਿਰਖ ਬਾਰੇ ਸੁਣਿਆ?
ਮਹਾਰੁੱਖ ਜੀ ਹੈਗਾ ਜੀ, ਉਹ ਵੀ ਉਹ ਆਕਾਸ਼ ਨਿੰਮ ਵੀ ਬੋਲਦੇ ਨੇ ਉਹਨੂੰ। ਹਾਂਜੀ, ਅਰਲੂ।
ਹਾਂ, ਤੁਹਾਡੇ ਕੋਲ ਉਹ ਵੀ ਹੈ?
ਹਾਂਜੀ, ਅਰਲੂ ਵੀ ਉਹ ਵੀ ਤਿਆਰ ਕਰਦੇ ਆ।
ਓਕੇ, ਤੁਸੀਂ ਕਰਦੇ ਹੋ ਹਨਾ?
ਹਾਂਜੀ, ਆਹ ਸੁੱਖ ਚੈਨ ਆ ਗਿਆ ਜੀ।
ਹਾਂ, ਸੁਖਚੈਨ ਜਿਹੜਾ ਕਿ ਹਜੇ ਇਹ ਤੇ ਚਲੋ ਪੰਜਾਬ 'ਚ ਕਾਫੀ ਹੈਗਾ ਆ, ਸੜਕਾਂ ਦੇ ਕੰਢੇ, ਨਹਿਰਾਂ ਦੇ ਕੰਢੇ ਤੁਹਾਨੂੰ ਮਿਲ ਜਾਂਦਾ ਹੈ।
ਹਾਂ, ਇਹ ਮਤਲਬ ਰੋੜਾਂ ਰੋੜਾਂ ਦੇ ਸੜਕਾਂ ਦੇ ਕੰਢੇ। ਹਾਂਜੀ ਹਾਂਜੀ ਹਾਂਜੀ।
ਤੇ
ਆਹ ਬੇਰੀ ਆ ਗਈ ਜੀ ਫਿਰ,
ਇਹ ਬੇਰੀ ਦੇਸੀ ਬੇਰੀ, ਠੀਕ ਹੈ ਜੀ।
ਦੇਸੀ ਬੇਰੀ। ਹਾਂਜੀ,
ਟਾਹਲੀ।
ਬਾਕੀ ਢੱਕ ਆ ਗਏ ਇੱਧਰ, ਆਹ ਟਾਹਲੀ ਆ ਗਈ, ਢੱਕ ਆ ਗਿਆ।
ਅੱਛਾ ਜੀ, ਢੱਕ ਹੋ ਗਿਆ।
ਹਾਂ, ਬਾਕੀ ਤੁਹਾਨੂੰ ਮਹਿੰਦੀ ਦਿਖਾਉਂਦੇ ਜੀ, ਮਹਿੰਦੀ ਦਾ ਬੜਾ ਇੰਪੋਰਟੈਂਟ ਆ ਜੀ ਸਾਡੇ।
ਅਸੀਂ ਕੁਛ ਕੁ ਬੂਟੇ ਖੈਰ ਦੇ ਲਾਏ ਸੀਗੇ, ਸਾਡੇ ਉਹ ਕਾਮਯਾਬ ਨਹੀਂ ਸੀ ਹੋਏ ਉਧਰ।
ਇਹ ਸਾਡੇ ਤਾਂ ਕੋਈ ਇਹੋ ਜਿਹੀ ਕੋਈ ਦਿੱਕਤ ਸਾਨੂੰ ਲੱਗੀ ਨਹੀਂ ਜੀ।
ਅੱਛਾ ਜੀ, ਤੁਹਾਡੇ ਚੱਲ ਗਏ।
ਆਹ ਮਹਿੰਦੀ ਹੈ ਸਾਰੀ ਜੀ, ਇਹ ਜਿਹੜੇ ਸ਼ਗਨ ਵਾਲਾ ਰੁੱਖ ਬੋਲਦੇ ਨੇ ਨਾ, ਪੁਰਾਣੇ ਸਮੇਂ 'ਚ ਇਹਨੂੰ ਮਾਮ ਦੇ 'ਚ ਜਿਸ ਤੇ 'ਚ ਕੁੱਟ ਕੇ ਇਹਨੂੰ ਮਤਲਬ ਕਹਿੰਦਾ ਉਹਨੂੰ ਧੂੜਾ ਬੋਲਦੇ, ਜਿਹੜਾ ਪਾਊਡਰ ਬਣ ਜਾਂਦਾ ਸੀਗਾ। ਉਹ ਧੂੜੇ ਨੂੰ ਫਿਰ ਲਾਇਆ ਦੇ ਹੱਥਾਂ 'ਤੇ, ਉਹ ਗੋਲ ਹੀ ਕਰਦੇ।
ਅੱਛਾ ਜੀ।
ਹੁਣ ਤਾਂ ਚਲੋ ਬਹੁਤ ਤਰ੍ਹਾਂ ਦੇ ਬਾਹਰਲੀ ਸਟੇਟਾਂ 'ਤੇ ਆ ਕੇ ਲਾਉਂਦੇ ਆ, ਕਰਵਾ ਚੌਥ ਹੋ ਗਿਆ ਜਾਂ ਮਤਲਬ ਵਰਤ ਰੱਖਦੇ ਜਦੋਂ ਜਾਂ ਸ਼ਗਨ ਹੁੰਦੇ ਆ, ਉਹੀ ਸ਼ਗਨ ਵਾਲੀ ਮਹਿੰਦੀ ਹੈ ਜੀ, ਸ਼ਗਨ ਵਾਲੀ ਮਹਿੰਦੀ ਹੈ ਬਿਲਕੁਲ ਜੀ, ਲਾਲ ਮਹਿੰਦੀ ਹੈ।
ਅੱਛਾ ਜੀ, ਇਹ ਉਹੀ ਮਹਿੰਦੀ ਹੈ ਜਿਹੜੀ ਆਪਾਂ ਸ਼ਗਨ ਵਾਲੀ ਮਹਿੰਦੀ ਹੈ, ਲਾਲ ਮਹਿੰਦੀ। ਠੀਕ ਹੈ, ਇਹਦੇ ਤੋਂ ਤਿਆਰ ਹੁੰਦੀ ਹੈ ਜੀ।
ਹਾਂ, ਇਹ ਕਲਮਾਂ ਤੋਂ ਤਿਆਰ ਹੁੰਦੀ ਭਾਜੀ। ਆਹ ਫਰਮਾ ਜੀ, ਇਹ ਸਾਡਾ ਪੰਜਾਬ ਦਾ ਬਿਲਕੁਲ ਹੀ ਲੁਪਤ ਹੋਣ ਵਾਲੀ ਵੈਰਾਈਟੀ ਹੈ।
ਅੱਛਾ ਜੀ।
ਇਹ ਫਰਮਾ ਦਾ ਰੁੱਖ ਹੈ ਜੀ। ਇਹਦੀ ਮਤਲਬ ਜਦੋਂ ਕਿਸੇ ਮੱਚ ਜਾਂਦਾ ਸੀ ਪੁਰਾਣੇ ਸਮੇਂ 'ਚ, ਤਾਂ ਉਸ ਸਮੇਂ ਇਹਨੂੰ ਤੇਲ ਲਾ ਕੇ ਇਹਨੂੰ ਤੇ ਇਹਨੂੰ ਰਾਖ ਨੂੰ ਉਹਦੇ ਸੱਕ ਨੂੰ ਮਤਲਬ ਮਚਾ ਲਿਆ ਜਾਂਦਾ ਸੀਗਾ।
ਹੂੰ
ਜਿਹੜੀ ਰਾਖ ਹੁੰਦੀ ਉੱਤੇ ਲਾਈ ਜਾਂਦੀ ਸੀ, ਇਹ ਇਹਦੇ ਨਾਲ ਠੀਕ ਕਰ ਹੋ ਜਾਂਦਾ ਸੀਗਾ।
ਹੂੰ ਇਹ ਵੀ ਮੈਨੂੰ ਲੱਗਦਾ ਪੰਜਾਬ ਚੋਂ ਹੁਣ ਇਹ ਵੀ ਅਲੋਪ ਹੋਣ ਕੰਢੇ,
ਲੋਪ ਹੋ ਗਿਆ ਜੀ ਮਤਲਬ, ਹਾਂਜੀ, ਲੋਪ ਹੋਣ ਕੰਢੇ ਜੀ ਬਿਲਕੁਲ। ਫਰਮਾ ਵੀ ਨਹੀਂ ਮਿਲਦੀ ਹੁਣ।
ਫਰਮਾ ਵੀ ਨਹੀਂ ਮਿਲਦੀ।
ਸਾਡੇ ਬਠਿੰਡੇ ਮਾਨਸਾ ਇਲਾਕੇ 'ਚ ਵੱਡੀਆਂ ਫਰਮਾਂ ਪਈਆਂ ਹੈਗੀਆਂ, ਪਰ ਇਹ ਹੁਣ ਟਮਾਟਰ ਲੈ। ਆਹ ਇੱਕ ਸੰਭਾਲੂ ਨਾਂ ਦਾ ਰੁੱਖ ਹੈ ਜੀ, ਆਹ ਵਾਲਾ,
ਇਹ ਦਿਖਾ ਲਿਓ ਜੀ ਇੱਕ ਮਿੰਟ ਲਾਗੇ ਕਰਕੇ।
ਹਾਂਜੀ, ਆਹ ਸੰਭਾਲੂ ਆ ਸਾਰਾ ਜੀ।
ਸੰਭਾਲੂ।
ਇਹ ਜੀ ਪੁਰਾਣੇ ਸਮੇਂ ਜਦੋਂ ਕੋਈ ਸਾਡੇ ਜ਼ਖਮ ਹੋ ਜਾਂਦੇ ਸੀ ਜਾਂ ਮਤਲਬ ਸਾਡੇ ਸੋਜਸ਼ ਆਉਂਦੇ ਨੇ, ਪੱਤੇ ਨੂੰ ਬੰਨ੍ਹ ਕੇ ਪਸ਼ੂਆਂ ਦੇ ਵੀ ਕਰਦੇ ਸੀਗੇ, ਪੱਤੇ ਨੂੰ ਬੰਨ੍ਹ ਕੇ ਯੂਜ਼ ਕੀਤਾ ਜਾਂਦਾ ਸੀਗਾ।
ਹੂੰ ਹੂੰ ਅੱਛਾ ਜੀ, ਇਹ ਮੈਡੀਸਨਲ ਗੁਣਾਂ ਵਾਲਾ ਬੂਟਾ ਆ।
ਆਯੁਰਵੈਦਿਕ ਬਹੁਤ ਗੁਣ ਇਹਦੇ, ਹਾਂਜੀ, ਮੈਡੀਸਨ ਬਣਾਉਣਾ।
ਵਾਹ, ਸੰਭਾਲੂ।
ਨਿਰਗੁੰਡੀ ਬੋਲ ਦਿੰਦਾ, ਨਿਗੁੰਡੀ ਵੀ ਬੋਲ ਦਿੰਦਾ ਕਈ ਇਲਾਕਿਆਂ 'ਚ। ਹਾਂ,
ਨਿਰਗੁੰਡੀ, ਇਹ ਉਹੀ ਤਾਂ ਨਹੀਂ ਜਿਹੜਾ ਵਾਈਟੈਕਸ ਨਿਰਗੁੰਡੀ?
ਵਾਈਟ ਐਕਸ ਨਿਰਗੁੰਡੀ, ਹਾਂਜੀ, ਇਹ ਸਾਰੀ ਆ ਬੇਰੀ ਆ ਗਈ ਫਿਰ।
ਠੀਕ ਆ। ਇਹ ਫੇ ਵਣਾ ਸ਼ਾਇਦ ਬੋਲਦੇ ਇਹਨੂੰ।
ਹਾਂ, ਨਹੀਂ ਉਹ ਹੋ ਸਕਦਾ ਕਿਸੇ ਇਲਾਕੇ 'ਚ ਕਹਿੰਦੇ ਉਹਨਾਂ, ਅਸੀਂ ਇਹਨੂੰ ਸੰਭਾਲੂ ਬੋਲਦੇ ਹਾਂ ਸਾਡੇ ਇਲਾਕੇ 'ਚ, ਮਾਲਵੇ ਵਾਲੇ 'ਚ।
ਅੱਛਾ ਜੀ। ਵਣਾ ਤੇ ਵਣ ਦੇ ਵਿੱਚ ਫਰਕ ਹੈ ਦੋਨਾਂ 'ਚ?
ਨਹੀਂ ਭਾਜੀ, ਜਿਹੜਾ ਇਹ ਸਮਝਣਾ ਪੈਣਾ, ਵਾਨ ਇੱਕ ਰੁੱਖ ਆ, ਹੋ ਸਕਦਾ ਬਣਾ ਦਾ ਮਤਲਬ ਹੋਏ ਕੋਈ ਝਿੜੀ ਨੂੰ ਕਹਿੰਦੇ ਹੁਣ ਉਹ। ਇਹ ਕਈ ਲੋਕ ਕਈ ਇਲਾਕਿਆਂ 'ਚ ਇਹਨੂੰ ਸਾਨੂੰ ਕਈ ਕੁਐਸਚਨ ਵੀ ਆਉਂਦੇ ਆ, ਪਰ ਇਹ ਸਮਝਣਾ ਪੈਣਾ ਕਿ ਜਿਵੇਂ ਹੁਣ ਸਾਡੇ ਇੱਕ ਫਾਜ਼ਿਲਕਾ ਦਾ ਪਿੰਡ ਆ ਗੁੰਮ ਜਾਲ, ਜਾਲ ਦਾ ਮਤਲਬ ਵੀ ਇਹਨੂੰ ਵਨ ਨੂੰ ਜਾਲ ਵੀ ਬੋਲਦੇ ਆ, ਇਸ ਕਨਸੈਪਟ ਆ ਜੀ।
ਓਕੇ, ਠੀਕ ਹੈ ਜੀ। ਅੱਛਾ ਜੀ। ਅੱਛਾ ਜੀ,
8 ਕਿੱਲੇ ਸਾਡੀ ਘੱਗੇ ਨਰਸਰੀ, ਉੱਥੇ ਵੀ ਬਹੁਤ ਵੱਡੇ ਸਕੇਲ 'ਤੇ ਦੇਸੀ ਰੁੱਖ ਤਿਆਰ ਹੁੰਦੇ ਆ।
thank you ਜੀ ਉਸਤਾਦ ਜੀ ਬੜੇ।
ਉਹ ਤਾਂ ਡੈਡੀਕੇਟਡ ਹੈ ਹੀ, ਜਿਹੜੀ ਘੱਗੇ ਨਰਸਰੀ ਉਹ ਤਾਂ ਹੈ ਹੀ ਡੈਡੀਕੇਟਡ ਦੇਸੀ ਵਾਸਤੇ। ਇਹ ਤਾਂ ਚਲੋ ਬਹੁਤ ਅਸੀਂ ਤਿਆਰ ਕਰਦੇ ਇੱਥੇ ਤਾਂ ਰੇਅਰ ਵੀ।
ਹੂੰ
ਤਾਂ ਉੱਥੇ ਜਿਹੜਾ ਹੈਗਾ ਸਿਸਟਮ ਉੱਥੇ ਦਾ ਸਾਰੇ ਹੀ ਤਿਆਰ ਹੁੰਦੇ ਮਾਸ ਸਕੇਲ 'ਤੇ, ਮਤਲਬ ਕਿੱਲਾ ਕਿੱਲਾ ਤਿਆਰ ਹੋ ਰਿਹਾ ਇੱਕ ਇੱਕ ਵੈਰਾਈਟੀ।
ਹੂੰ
ਇੱਕ ਫਾਜ਼ਿਲਕਾ ਦਾ ਬਿਸ਼ਨਪੁਰਾ ਪਿੰਡ ਆ, ਇੱਕ ਬਠਿੰਡੇ ਦਾ ਬੀੜ ਬਹਿਮਣ ਪਿੰਡ ਆ। ਇਹਨਾਂ 'ਚ ਅਸੀਂ ਉੱਥੇ ਵੀ ਨਰਸਰੀ ਸਾਡੀ ਹੈਗੀ,
thank you ਵੀਰੇ। ਤੇ ਜਿਹੜੇ ਫਿਰ ਉਧਰਲੇ ਏਰੀਏ ਤੋਂ ਨੇ, ਉਹ ਉਧਰੋਂ ਬੂਟੇ ਲੈ ਸਕਦੇ?
ਉੱਧਰੋਂ ਲਿਆ ਸਕਦੇ ਆ, ਬਿਲਕੁਲ ਬਿਲਕੁਲ ਲਿਆ ਸਕਦੇ,
ਅੱਛਾ ਜੀ, ਠੀਕ ਹੈ।
ਉੱਥੋਂ ਲਿਆ ਸਕਦੇ।
ਉੱਥੇ ਪਰ ਜਮੇ ਹੀ ਦੇਸੀ ਓ ਮਿਲਦੇ ਆ ਬਾਕੀ ਨਰਸਰੀ ਇੱਥੋਂ ਸਾਰਾ।
ਅੱਛਾ ਜੀ,
ਇੱਥੋਂ ਮਤਲਬ ਜਿਹੜੇ ਸਾਡੇ ਮਤਲਬ ਔਖੇ ਤਿਆਰ ਹੁੰਦੇ ਆ, ਉਹ ਇੱਥੇ ਤਿਆਰ ਨਾ, ਫਿਰ ਦੂਜੇ ਨਰਸਰੀ ਸ਼ਿਫਟ ਹੁੰਦੇ ਆ ਮਤਲਬ।
ਠੀਕ ਹੈ।
ਜ਼ਿਆਦਾਤਰ ਇੱਥੇ ਸਾਰੇ ਇੱਥੇ ਮਿਲਦੇ ਆ ਮਤਲਬ।
ਅੱਛਾ, ਇੱਥੇ ਵੈਸੇ ਤੁਹਾਡੇ ਕੋਲ ਜਾਣੀ ਸਾਰੀਆਂ ਹੀ ਤਕਰੀਬਨ ਹੈਗੀਆਂ ਆ,
ਸਾਰੀਆਂ ਕਿਸਮਾਂ ਇੱਥੇ ਸਾਰਾ ਰੱਖਦੇ ਆ ਤਾਂ ਕਿ ਇੱਥੇ ਕਿਸੇ ਨੂੰ ਕੋਈ ਵਾਪਸ ਨਾ ਜਾ ਸਕੇ ਬੰਦਾ।
ਤਾਂ ਟੋਟਲ ਤੁਹਾਡੇ ਕੋਲ ਕਿੰਨੀਆਂ ਕੁ ਕਿਸਮਾਂ ਹੋਣਗੀਆਂ, ਕੋਈ ਆਈਡੀਆ ਹੈ ਤੁਹਾਡੇ ਕੋਲ?
ਇਹ 180 ਤੋਂ ਵੱਧ ਕਿਸਮਾਂ ਜੀ, 200 ਕਿਸਮਾਂ ਹੋਣਗੀਆਂ ਮੇਰੇ ਹਿਸਾਬ ਨਾਲ ਜੀ। ਇੰਡੋਰ ਮਿਲਾ ਮਲੂ ਹੋਰ ਵੀ ਕੰਮ ਚੱਲੀ ਜਾਂਦਾ, ਪਤਾ ਨਹੀਂ ਵੱਧ ਹੀ ਹੋਣਗੇ ਭਾਜੀ, ਕਾਫੀ ਤਾਂ ਚੱਲਦਾ ਹੀ ਰਹਿੰਦਾ ਕੰਮ ਹਾਂਜੀ।
ਠੀਕ ਹੈ, ਜੇ ਆਪਾਂ ਮੰਨ ਕੇ ਚੱਲੀਏ ਤਾਂ ਜੀ।
ਮਨੀ ਪਲਾਂਟ ਤੋਂ ਲੈ ਕੇ ਸਭ ਕੁਝ ਤਿਆਰ ਕਰੀਦਾ ਮਤਲਬ।
ਅੱਛਾ ਜੀ,
ਆਹ ਸੀਤਾ ਅਸ਼ੋਕਾ ਦਾ ਜਿਹੜਾ ਅਸ਼ੋਕ ਵਾਟਿਕਾ ਨਹੀਂ?
ਹਾਂ, ਸੀਤ ਅਸ਼ੋਕਾ।
ਹਾਂ ਹਾਂ, ਇਹ ਅਸ਼ੋਕ ਵਾਟਿਕਾ ਜਿਹੜੀ ਸੀਤਾ ਨੂੰ ਹਰਨ ਕਰਕੇ ਉਹ ਰੱਖਿਆ ਸੀ ਬਾਗ 'ਚ, ਉਹਨੂੰ ਸੀਤਾ ਅਸ਼ੋਕਾ ਬੋਲਦੇ ਉਹਨੂੰ।
ਹਾਂਜੀ,
ਹਾਂਜੀ, ਇੰਨਾ ਕੁ ਸੰਘਣਾ ਰੁੱਖ ਹੋ ਜਾਂਦਾ ਕਿ ਬਿਲਕੁਲ ਇਹਦੀ ਸੂਰਜ ਦੀ ਰੋਸ਼ਨੀ ਤੱਕ ਨਹੀਂ ਜਾਂਦੀ ਮਤਲਬ।
ਬਿਲਕੁਲ ਬਿਲਕੁਲ। ਹਾਂਜੀ, ਔਰ ਇਹ ਮੈਡੀਸਨਲ ਵੈਲਿਊ ਕਹਿੰਦੇ ਇਹਦੀ ਬਹੁਤ ਜ਼ਿਆਦਾ ਆ, ਤੇ ਇਹ ਬਹੁਤ ਜਾਣੀ ਮੈਂ ਕਹਿੰਦਾ ਵੀ ਹਰ ਹਰ ਪਿੰਡ ਵਾਲਿਆਂ ਨੂੰ ਲਾਉਣਾ ਚਾਹੀਦਾ ਇਹ।
ਹਾਂਜੀ, ਮੈਡੀਸਨ ਵੈਲਿਊ ਬਹੁਤ ਜ਼ਿਆਦਾ। ਹਾਂਜੀ, ਆਹ ਪਈਆਂ। ਹਾਂਜੀ, ਆਹ ਲਸੂੜੀਆਂ ਜੀ ਜਿਹੜੀਆਂ ਸਹੀ ਸੀਡ ਆ ਮਤਲਬ।
ਦਿਖਾ ਲਿਓ ਜੀ।
ਇਹ ਤੁਸੀਂ ਖਾਓ ਭਾਜੀ, ਮੈਂ ਸਾਫ਼ ਜਿਹਾ ਦੇਖਦਾ ਕੋਈ ਮਿਲ ਜਾ ਇੱਥੋਂ ਠੀਕ ਰਹੂਗੀ।
ਅੱਛਾ ਜੀ,
ਇਹ ਚਿਪ ਚਿਪ ਹੁੰਦੀ ਹੈ ਨਾ, ਸਰ ਬਜ਼ੁਰਗ ਦੱਸਦੇ ਹੁੰਦੇ ਵੀ ਦੰਦ ਚਿਪਕ ਜਾਣਗੇ, ਦੰਦ ਖਰਾਬ ਹੋ ਜਾਣ ਤੁਹਾਡੇ।
ਹਾਂਜੀ ਹਾਂਜੀ, ਮੈਨੂੰ ਪਤਾ। ਚਲੋ ਜੀ, ਆ ਲਸੂੜੀ, ਲਸੂੜੀ ਦਾ ਬੀਜ ਆ ਇਹਨਾਂ ਕੋਲ ਆਇਆ ਹੋਇਆ, ਤੇ ਜਿਹੜੇ ਆਪਾਂ ਲਸੂੜਾ।
ਹਾਂ, ਇਹ ਠੀਕ ਆ, ਮਤਲਬ ਅਸੀਂ ਇਹਨੂੰ ਟੈਸਟ ਕੀਤਾ ਕਿਉਂਕਿ ਉਹ ਬੱਗ ਜਿਹੜੀ ਹੈਗੀ ਇਹ 'ਚ ਨਹੀਂ ਹੈਗੀ, ਇਹ ਮੁੰਡੇ ਕਹਿ ਰਹੇ ਆ, ਤਾਂ ਇਹਨੂੰ ਨਾਲ ਦੀ ਨਾਲ ਫਟਾਫਟ ਬੀਜ ਦਾਂਗੇ ਲਸੂੜੀ।
ਅੱਛਾ ਜੀ, ਓਕੇ।
ਲਸੂੜਾ ਦੇਖਾਂਗੇ, ਲਸੂੜੀ ਤਾਂ ਮਿਲ ਗਈ ਘੱਟੋ ਘੱਟ, ਫਿਰ ਦੇਖਦੇ ਹਾਂ ਜੀ।
ਹੂੰ
ਉਹ ਵੀ ਚਾਰ ਸਰ ਚੱਲ ਰਹੀ ਇਸ ਟਾਈਮ, ਲਸੂੜਾ ਵੀ ਲੱਗਿਆ ਜਿੱਥੇ ਪੱਕੇ ਉੱਥੋਂ ਕਰ ਲਾਂਗੇ ਸਿਸਟਮ।
ਲਸੂੜਾ ਹੁਣ ਤੁਹਾਨੂੰ ਫਿਰ ਜਾਂ ਤਾਂ ਕੰਢੀ ਦੇ ਏਰੀਏ ਤੋਂ ਲੈਣਾ ਪਊਗਾ ਜਾਂ ਫਿਰ ਰਾਜਸਥਾਨ ਤੋਂ
ਹਾਂ, ਉਹੀ ਬਸ ਉਹ ਚੱਲ ਰਹੀ ਹੈ ਜੀ। ਇੱਕ ਹੈਗਾ ਰਾਜਸਥਾਨ 'ਚ, ਉਹਨਾਂ ਦਾ ਪੱਕਿਆ ਹੋਇਆ ਫਲ, ਉਹਨੂੰ ਕਿਹਾ ਹੋਇਆ ਭਾਈ ਵੀ ਸਾਨੂੰ ਦੇ ਦੇ।
ਅੰਤ ਨੂੰ। ਅੱਛਾ ਜੀ, ਰਾਜਸਥਾਨੀਏ ਸਾਡੇ ਨਾਲੋਂ ਜ਼ਿਆਦਾ ਕਹਿ ਲਈਏ ਵੀ ਸਿਆਣਪ ਵਰਤ ਗਏ ਨੇ, ਵੀ ਜਿਹੜਾ ਵਿਰਾਸਤੀ ਰੁੱਖ ਸਾਂਭ ਗਿਆ ਜਾਂ ਸੰਭਾਲ ਲਿਆ।
ਉਹ ਵਿਰਾਸਤੀ ਸੰਭਾਲਿਆ ਉਹਨਾਂ ਨੇ, ਸਾਡੇ ਨਾਲੋਂ ਤੋਂ ਜ਼ਿਆਦਾ ਹੈਗੇ ਸੈੱਟ ਉਹ।
ਅੱਛਾ ਜੀ,
ਉਹਨਾਂ ਦਾ ਖੇਤ 'ਚ ਜੰਡ ਖੜਾ, ਜੰਡ ਖੜਾ, ਉਹ ਨਹੀਂ ਵੱਢਦੇ ਹੈਗੇ ਬਿਲਕੁਲ।
ਉਹ ਨਹੀਂ ਵੰਡਦੇ।
ਨਾ ਨਾ,
ਦਿਖਾ ਲਿਆ ਨਹੀਂ ਤੁਸੀਂ ਜੰਡ ਵਗੈਰਾ ਕਿੱਥੇ ਪਏ?
ਆਹ ਜੰਡ ਦਿਖਾ ਦਿੰਦੇ ਇੱਥੇ ਕੁਛ ਇੱਥੇ ਆਹ ਪੀਲੂ ਵਗੈਰਾ ਮਹਿੰਦੀ ਹੈ, ਸਾਰਾ ਇੱਥੇ ਪਿਆ।
ਦਿਖਾਓ ਯਾਰ।
ਇਹ ਅਸੀਂ ਥੋੜ੍ਹਾ ਜਿਹਾ ਡਿਸਪਲੇ ਵਾਸਤੇ, ਬੱਚਿਆਂ ਦੇ ਐਜੂਕੇਸ਼ਨ ਵਾਸਤੇ ਰੱਖਿਆ ਹੋਇਆ ਹੈ। ਆਹ ਜੰਡ ਹੈ ਜੀ ਸਾਰਾ।
ਲਓ ਜੀ, ਆਹ ਆ ਜੰਡ। ਹਾਂ, ਵੈਸੇ ਪੰਜਾਬ ਦੇ ਲੋਕ ਜੰਡ ਨੂੰ ਸ਼ੁਭ ਨਹੀਂ ਮੰਨਦੇ,
ਨਹੀਂ ਜੀ, ਸ਼ੁਭ ਸਾਡੇ ਲੋਕ ਧਾਰਮਿਕ ਪੱਖੋਂ ਵੀ ਇਹਨੂੰ ਬੰਨ੍ਹ ਬੁੰਨ ਕੇ ਰੱਖਦੇ, ਉਹਦਾ ਕੱਪੜਾ ਦਾ ਉਹਦਾ ਇੱਕ ਅਲੱਗ ਮੁੱਦਾ ਹੈਗਾ। ਉਹਦਾ ਮੁੱਦਾ ਇਹ ਹੈਗਾ ਵੀ ਹਾਂ ਕੁਛ ਬਚੇ ਹੋਏ ਆ, ਨਹੀਂ ਅਦਰਵਾਈਜ਼ ਐਂ ਕੋਈ ਗੱਲ ਨਹੀਂ ਹੈਗੀ।
ਤਾਂ ਕਰਕੇ ਵੀ ਮੈਨੂੰ ਲੱਗਦਾ ਵੀ ਸ਼ਾਇਦ ਇਹ।
ਤਾਂ ਜਿਹੜੀ ਸਬਜ਼ੀ ਲੋਕ ਖਾਂਦੇ ਆ, ਸਾਡੇ ਹੁਣ ਵੀ ਫਜ਼ਲ ਇਲਾਕੇ ਦੇ ਲੋਕ ਰਾਜਸਥਾਨ ਤੋਂ ਮੰਗਾ ਕੇ ਖਾਂਦੇ ਆ ਇਹਦੀ ਫਲੀਆਂ ਤਾਂ, ਪਰ ਉਹ ਵੀ ਵੱਡੇ ਲੈਵਲ 'ਤੇ ਖਤਮ ਹੋਇਆ ਮਤਲਬ।
ਹੂੰ ਹੂੰ ਆਇਓ ਯਾਰ, ਇੱਧਰ ਦਿਖਾਈਏ ਜੀ।
ਅੱਛਾ, ਆ ਤੁਹਾਡੀ ਨਾ ਇੱਥੇ ਐਗਜ਼ੀਬਿਸ਼ਨ ਲੱਗੀ ਆ, ਇੱਦਾਂ ਦਿਖਾ ਦਿਓ ਇੱਦਾਂ, ਹਨਾ।
ਹਾਂ, ਇਹ ਐਗਜ਼ੀਬਿਸ਼ਨ ਹੈ ਜੀ, ਮਤਲਬ ਸਾਰੇ ਰੁੱਖਾਂ ਦੀ, ਸਾਰੇ ਪੁਰਾਤਨ ਰੁੱਖਾਂ ਦੀ।
ਆ ਆਂਵਲੇ ਦਾ ਬੂਟਾ ਹੈ, ਔਲੇ ਦਾ ਜਾਣੀ ਕਿ। ਆ ਹੈ ਮਹਿੰਦੀ ਦਾ, ਆ ਹੈ ਫਰਮਾ, ਠੀਕ ਹੈ ਜੀ। ਸੰਭਾਲੂ, ਸੰਭਾਲੂ ਤੋਂ ਬਾਅਦ ਆ ਗਈ ਹੈ ਇਮਲੀ, ਅੱਗੇ ਹੈ ਰਜੈਣ, ਅੱਗੇ ਹੈ ਪੁੱਤਰਨ ਜੀਵਾ, ਬਹੁਤ ਹੀ ਕੰਮ ਦਾ ਬੂਟਾ। ਦੇਸੀ ਅੰਬ ਨੇ ਜਿਹੇ, ਸੀਤ ਅਸ਼ੋਕਾ ਅੱਗੇ ਆ ਗਿਆ, ਬੁੱਢਾ ਕੋਕੋਨਟ, ਲਓ ਜੀ।
ਇਹ ਵੱਡਾ ਦਰਖਤ ਬਣਦਾ ਜੀ ਇਹ।
ਅੱਛਾ ਜੀ, ਇਹ ਵੱਡਾ ਦਰਖਤ ਹੈ। ਹਾਰ ਸ਼ਿੰਗਾਰ, ਆਹ ਹੈ ਸਤਪਤੀਆ, ਇਹ ਆਮ ਲੱਗਾ ਆ ਪੰਜਾਬ ਦੇ ਵਿੱਚ। ਤੇਂਦੂ ਜਾਂ ਕੇਂਡੂ, ਤੇ ਅੱਗੇ ਹੈ ਕਦਮ, ਕਦਮ ਦਾ ਬੂਟਾ ਹੈ। ਸਿਲਵਰ ਓਕ ਵੀ ਰੱਖਿਆ ਇਹਨਾਂ ਨੇ। ਕਚਨਾਰ ਹੈ, ਗੱਬ ਹੈ, ਆਸਟ੍ਰੇਲੀਅਨ ਕਿੱਕਰ, ਅਜੈਣ, ਮੱਖਣ ਟਰੀ। ਲਓ ਜੀ, ਤੁਸੀਂ ਇਹਨਾਂ ਚੋਂ ਕਈਆਂ ਦੇ ਨਾਂ ਨਹੀਂ ਜਾਣਦੇ ਹੋਣੇ। ਖਿਰਨੀ, ਤੇ ਆਹ ਹੈ ਜੀ ਗੰਭੀਰਾ, ਮਰੋੜ ਫਲੀ। ਲਓ ਜੀ ਮਰੋੜ, ਹਾਂਜੀ ਹਾਂ ਮਹੂਆ।
ਮਰੋੜ ਫਲੀ ਦਾ ਰੁੱਖ ਹੈ ਜੀ, ਮਰੋੜ ਫਲੀ ਦਾ ਰੁੱਖ ਉਹ ਆ ਜੀ।
ਲਓ ਜੀ ਤੋਤਾ ਫੁੱਲ, ਲਓ ਜੀ ਤੋਤਾ ਫੁੱਲ ਹੈ। ਅੱਗੇ ਹੈ ਬਹੇੜਾ, ਬਹੇੜਾ ਤਾਂ ਹੈ ਹਜੇ ਪੰਜਾਬ 'ਚ। ਤੇ ਚਿੱਟੀ ਸਰੀ, ਚਿੱਟੀ ਸਰੀ, ਢੱਕ ਤੇ ਕਾਲੀ ਸਰੀ, ਕਚਨਾਰ, ਤੇ ਅੱਗੇ ਹੈ ਸੁਹੰਜਣਾ, ਨਿੰਮ ਆ ਗਈ ਜੀ, ਪੀਲੂ।
ਉਹਦਾ ਪੀਲੂ ਹੈ ਜੀ ਸਾਡਾ, ਬਹੁਤ ਬਹੁਤ।
ਲਓ ਜੀ ਪੀਲੂ, ਪੀਲੂ ਦੇਖੋ ਜੀ, ਪੀਲੂ ਦੇਖ ਸਕਦੇ ਹੋ ਤੁਸੀਂ। ਤੇ ਅੱਗੇ ਹੈ ਅਨਾਰ, ਠੀਕ ਹੈ ਜੀ।
ਅਨਾਰ ਆ ਗਿਆ,
ਇਸੇ ਤਰ੍ਹਾਂ ਬਹੁਤ ਸਾਰੀਆਂ ਵੈਰਾਈਟੀਆਂ ਇਹਨਾਂ ਨੇ ਲਾਈਆਂ ਹੋਈਆਂ। ਪਿੱਪਲ ਹੈ, ਨਰਮ ਰੋਜ਼ਾ, ਜਾਮਣ, ਅਰਜਨ, ਸੁਖਚੈਨ, ਲਸੂੜਾ, ਲਸੂੜੀ, ਬਿੱਲ, ਚਿੱਟਾ ਅੱਕ, ਟਾਹਲੀ, ਟਾਹਲਾ, ਬਰਨਾ, ਪਿਲਖਣ, ਕਿਹੜੇ ਕਿਹੜੇ ਸ਼ਤੂਤ, ਸ਼ਤੂਤ ਬਹੁਤ, ਹਾਂ ਤੂਤ ਤੇ ਸ਼ਤੂਤ, ਸ਼ਤੂਤ ਨਹੀਂ ਮਿਲਦਾ ਪੰਜਾਬ 'ਚ, ਤੂਤ ਮਿਲ ਜਾਂਦਾ।
ਤੂਤ ਸ਼ਤੂਤ ਦੋਨੇ। ਹਾਂਜੀ, ਵੱਡੀਆਂ ਤੂਤੀਆਂ ਵਾਲਾ ਸ਼ਤੂਤ ਬੋਲ ਦਿੰਦੇ।
ਤੇ ਆ ਇੱਥੇ ਲੱਗੇ ਹੋਏ ਆ ਭਾਈ, ਠੀਕ ਹੈ, ਆ ਸਕਦੇ ਆ ਤੁਸੀਂ। ਆਪਾਂ ਸਾਰਾ ਐਡਰੈਸ ਵੀ ਦੱਸਤਾ, ਸਮਾਂ ਲੈ ਕੇ ਆਇਓ ਜਿਹਨੇ ਆਉਣਾ ਹੋਇਆ, ਤੇ ਨਾਲ ਤੁਹਾਨੂੰ ਇਹਨਾਂ ਨੇ ਸਿਸਟਮ ਵੀ ਦੱਸ ਦਿੱਤਾ, ਠੀਕ ਹੈ। ਤੇ ਸਾਡੇ ਤੋਂ ਬੂਟੇ ਜੇ ਪ੍ਰਾਪਤ ਕਰਨੇ ਨੇ ਤੇ ਉਹ ਆ ਸਿਸਟਮ ਹੈਗਾ ਆ। ਤੇ ਆਹ ਦੇਖ ਸਕਦੇ ਹੋ ਤੁਸੀਂ ਉਸਤਾਦ ਜੀ, ਆਹ ਫੜ ਲਓ, ਇੱਕ ਬਾਈਂਡ ਅਪ ਕਰੀਏ ਤੇ ਚਲੀਏ। ਸਰ ਕੁਛ ਹੋਰ ਤਾਂ ਨਹੀਂ ਰਹਿੰਦਾ?
ਨਹੀਂ ਬਸ ਭਾਜੀ, ਆਲਮੋਸਟ ਕਵਰ ਹੋ ਗਿਆ।
ਓਕੇ ਹਾਂਜੀ, ਕਰ ਦਈਏ ਜੀ ਬਾਈਂਡ ਅਪ।
ਬਾਕੀ ਜਿਹੜੀ ਗੱਲਾਂ ਤਾਂ ਰੁੱਖਾਂ ਪਰ ਹੋਰ ਬਥੇਰੀਆਂ, ਪਰ ਕਹਿੰਦਾ ਫੇਰ ਕਦੇ ਚਰਚਾ ਕਰਾਂਗੇ। ਹਾਂਜੀ ਹਾਂਜੀ,
ਕੋਈ ਨਹੀਂ, ਕਦੇ ਫੇਰ ਸਹੀ। ਹਾਂਜੀ ਸਰ, ਉੱਥੇ ਖੜ ਜੀ, ਇੱਥੇ ਖੜ, ਆ ਜਾਓ।
ਉੱਥੇ ਖੜ੍ਹਦੇ ਆਹ ਇੱਕ ਟਨਲ ਦਾ ਕਨਸੈਪਟ ਅਸੀਂ ਤਿਆਰ ਕਰ ਰਹੇ ਹਾਂ, ਟਨਲ ਦਾ। ਇਹਨੂੰ ਉੱਤੇ ਚੱਕ ਕੇ, ਇਹਨੂੰ ਸਾਰਾ ਚੱਕ ਕੇ ਐਂ ਬੰਨ੍ਹ ਦਾਂਗੇ। ਇਹ ਵਿੱਚ ਉਹ ਜਿਹੜੀ ਐਗਜ਼ੀਬਿਸ਼ਨ ਤੱਕ ਅਸੀਂ ਇਹੀ ਲਿਆ ਟਨਲ ਦੇ ਰਾਹੀਂ, ਜਿਹੜੇ ਤਿਆਰੀ ਚੱਲੀ ਜਾਂਦੀ, ਕਈ ਟਨਲਾਂ ਬਣ ਰਹੀਆਂ ਇੱਥੇ।
ਅੱਛਾ ਜੀ, ਠੀਕ ਹੈ, ਠੀਕ ਹੈ, ਠੀਕ ਹੈ, ਅੱਛਾ, ਠੀਕ ਹੈ, ਅੱਛਾ, ਇਹਨਾਂ ਨੂੰ ਉੱਪਰ ਜਾ ਕੇ ਬੰਨ ਦੇਣਾ ਹੈ।
ਹਾਂਜੀ। ਹਾਂ, ਬੰਨ ਦਾਂਗੇ ਇਹਨੂੰ।
ਠੀਕ ਆ। ਪਿਆਰੇ ਦੋਸਤੋ, ਤੁਸੀਂ ਇਹਨਾਂ ਦੀ ਨਰਸਰੀ ਵੇਖ ਲਈ ਹੈ, ਇਹ ਲੰਗ ਪਿੰਡ ਵਾਲੀ ਨਰਸਰੀ ਹੈ, ਠੀਕ ਹੈ ਜੀ। ਨੰਬਰ ਥੱਲੇ ਡਿਸਪਲੇ ਕਰਦਾ, ਤੁਸੀਂ ਫੋਨ ਕਰ ਸਕਦੇ ਆ ਉਸ ਨੰਬਰ ਦੇ ਉੱਤੇ। ਫੋਨ ਕਰਕੇ ਸਮਾਂ ਲੈ ਕੇ ਹੀ ਆਇਓ ਜਿਨ੍ਹਾਂ ਨੂੰ ਬੂਟੇ ਚਾਹੀਦੇ ਹੋਣ। ਨੰਬਰ 2 ਤੇ ਜਿਨ੍ਹਾਂ ਨੇ ਬਲਕ 'ਚ ਬੂਟੇ ਲੈਣੇ ਆ, ਪੰਚਾਇਤਾਂ ਨੇ ਲੈਣੇ ਆ, ਪੰਚਾਇਤਾਂ ਨੂੰ ਬੇਨਤੀ ਕਰਦੇ ਆ ਕਿ ਉਹ ਜੇ ਝਿੜੀ ਲਵਾਉਣਾ ਚਾਹੁੰਦੇ ਆ, ਜੇ ਉਹਨਾਂ ਕੋਲ ਆਪਣੇ ਪੰਚਾਇਤੀ ਜ਼ਮੀਨ ਥੋੜ੍ਹੀ ਬਹੁਤੀ ਵੀ ਖਾਲੀ ਹੈ ਜਿੱਥੇ ਉਹ ਚਾਹੁੰਦੇ ਆ ਕਿ ਕੁਛ ਲਾ ਦਈਏ ਵਧੀਆ ਬੂਟੇ। ਈਵਨ ਕਈ ਪਿੰਡਾਂ ਦੇ ਵਿੱਚ ਸ਼ਾਮਲਾਟਾਂ ਹੁੰਦੀਆਂ ਨੇ ਜਿੱਥੇ ਬੂਟੇ ਲੱਗ ਸਕਦੇ ਨੇ, ਥਾਵਾਂ ਹੁੰਦੀਆਂ ਨੇ ਖਾਲੀ ਸਾਡੇ ਕੋਲ ਜਿੱਥੇ ਬੂਟੇ ਲੱਗ ਸਕਦੇ ਆ, ਉਹਨਾਂ ਥਾਵਾਂ 'ਤੇ ਲਾਉਣ ਲਈ ਵੀ ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਆ। ਮੈਂ ਕਹਿੰਦਾ ਭਾਵੇਂ ਤੁਹਾਡੇ ਕੋਲ 2 ਕਨਾਲ ਥਾਂ ਵੀ ਹੋਵੇ, ਤੁਸੀਂ ਫਿਰ ਵੀ ਸੰਪਰਕ ਜ਼ਰੂਰ ਕਰਿਓ। ਕੁਛ ਨਾ ਕੁਛ ਬੂਟੇ ਤਾਂ ਫਿਰ ਵੀ ਆਪਾਂ ਲਾਵਾਂਗੇ, ਲਾਇਓ ਵਿਰਾਸਤੀ, ਇੰਨੀ ਕੁ ਤੁਹਾਨੂੰ ਬੇਨਤੀ ਕਰਦੇ ਹਾਂ। ਬਾਕੀ ਡਾਕਟਰ ਸਾਹਿਬ, ਬਹੁਤ ਬਹੁਤ ਮਿਹਰਬਾਨੀ, ਬਹੁਤ ਬਹੁਤ ਸ਼ੁਕਰੀਆ ਜੀ।
ਧੰਨਵਾਦ ਜੀ ਬਹੁਤ ਬਹੁਤ।
ਤੇ ਵੀਡੀਓ ਜੀ ਲਾਈਕ ਵਾਲਾ ਬਟਨ ਦੱਬ ਕੇ ਅੱਗੇ ਸ਼ੇਅਰ ਜ਼ਰੂਰ ਕਰ ਲਿਓ ਤੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤੇ ਇਹਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਅਗਲੀ ਵੀਡੀਓ ਦੇ ਨਾਲ ਜਲਦੀ ਮਿਲਦੇ ਹਾਂ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।